ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ study fighters ਦੇ ਵਿੱਚ। ਇਸ ਕਲਾਸ ਦੇ ਵਿੱਚ ਦੋਸਤੋ ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜੀ ਇੱਕ ਪ੍ਰਸਿੱਧ ਆਧੁਨਿਕ ਸ਼ਾਇਰ ਡਾਕਟਰ ਸੁਰਜੀਤ ਪਾਤਰ ਹੋਰਾਂ ਦੇ ਪੂਰੇ ਜੀਵਨ ਬਿਉਰੇ ਨੂੰ ਸਮਝਾਂਗੇ, ਇਹਨਾਂ ਦੀਆਂ ਵੱਖ-ਵੱਖ ਰਚਨਾਵਾਂ ਨੂੰ ਸਮਝਾਂਗੇ, ਕਿਸ ਤਰੀਕੇ ਨਾਲ ਇਹਨਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਯੋਗਦਾਨ ਪਾਇਆ, ਉਹ ਪੂਰੀਆਂ ਚੀਜ਼ਾਂ ਨੂੰ ਡਿਟੇਲ ਦੇ ਵਿੱਚ ਸਮਝਣਾ ਹੈਗਾ। ਪੇਪਰ ਦੇ ਪੁਆਇੰਟ ਆਫ View ਤੋਂ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਨੇ, ਕਿਹੜੀਆਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਦਿਮਾਗ ਦੇ ਵਿੱਚ ਫਿੱਟ ਕਰਨਾ ਹੈਗਾ, ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਅੱਜ ਡਿਸਕਸ ਦੋਸਤੋ ਕਰਨਾ ਹੈ। ਅੱਗੇ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਨਿੱਕੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਜੇਕਰ ਤੁਸੀਂ ਪੂਰੀ ਥਿਊਰੀ ਸਾਡੇ ਨਾਲ ਜੁੜ ਕੇ study fighters ਐਪ ਤੇ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਸੀਂ study fighters ਐਪ ਇੰਸਟਾਲ ਕਰੋਗੇ ਪਲੇ ਸਟੋਰ ਤੋਂ, ਠੀਕ ਹੈ ਜੀ, ਜਾਂ ਫਿਰ ਇਸ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਲਿਓ, ਇੱਥੇ ਤੁਹਾਨੂੰ ਜਾਣਕਾਰੀ ਮਿਲ ਜੇਗੀ, ਐਪ ਦਾ ਲਿੰਕ ਅਸੀਂ ਸੈਂਡ ਕਰ ਦੇਵਾਂਗੇ। ਤਾਂ ਦੋਸਤੋ ਤੁਸੀਂ ਇਹ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਦੇ ਲਈ ਇਹ ਬੈਚ ਜੁਆਇਨ ਕਰ ਸਕਦੇ ਹੋ। ਇਹ ਬੈਚ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਰਹਿਣ ਵਾਲਾ ਹੈ, ਜੋ ਕਿ ਤੁਹਾਨੂੰ ਸਿਰਫ ਦੋ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਮਿਲ ਰਿਹਾ ਹੈ। ਇਹਦੇ 'ਚ ਦੋਸਤੋ ਤੁਹਾਨੂੰ ਵੀਡੀਓ ਲੈਕਚਰ ਮਿਲ ਰਹੇ ਨੇ, ਸਾਰੀ ਥਿਊਰੀ ਟੌਪਿਕ ਵਾਈਜ਼ ਸਾਰੀ ਥਿਊਰੀ ਕਵਰ ਹੋਏਗੀ, ਠੀਕ ਹੈ। ਰੀਡੇਬਲ ਨੋਟਸ ਮਿਲਣਗੇ, ਮੌਕ ਟੈਸਟ ਮਿਲਣਗੇ, ਪੁਰਾਣੇ ਪੇਪਰ ਨੇ ਜਿਹੜੇ ਉਹਨਾਂ ਦੀ ਡਿਸਕਸ਼ਨ ਮਿਲੇਗੀ ਤੇ ਟੌਪਿਕ ਵਾਈਜ਼ ਐਮਸੀਕਿਊ ਪ੍ਰੈਕਟਿਸ ਮਿਲੇਗੀ। ਤਾਂ ਇਹ ਸਭ ਮਟੀਰੀਅਲ ਤੁਹਾਨੂੰ ਦੋਸਤੋ ਇਸ ਐਪ ਦੇ ਵਿੱਚ ਮਿਲਣ ਜਾ ਰਿਹਾ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈਗਾ, ਇਸ ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰਨਾ ਹੈਗਾ, ਠੀਕ ਹੈ, ਇੱਥੇ ਤੁਹਾਨੂੰ ਹੋਰ ਵੀ ਜਾਣਕਾਰੀ ਮਿਲ ਜਾਵੇਗੀ। ਸਾਰੀ ਥਿਊਰੀ ਤੁਸੀਂ ਕਰਨੀ ਹੈ ਦੋਸਤੋ, ਤਾਂ ਇਸ ਦੇ ਲਈ ਤੁਸੀਂ ਐਪ ਤੇ ਜਾਓ ਤੇ ਇਹ ਜਿਹੜਾ ਬੈਚ ਹੈ ਤੁਸੀਂ ਇਹ ਜੁਆਇਨ ਕਰ ਸਕਦੇ ਹੋ। ਜਾਂ ਤੁਸੀਂ study fighters ਐਪ ਨੂੰ ਇੰਸਟਾਲ ਕਰ ਲੈਂਦੇ ਹੋ ਤਾਂ ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆ ਜਾਂਦਾ ਹੈ, ਜਿਹਦੇ 'ਚ ਟੀਚਿੰਗ ਐਗਜ਼ਾਮਸ ਵਾਲੀ ਆਪਸ਼ਨ ਦੇ ਵਿੱਚ ਜਾ ਕੇ ਤੁਸੀਂ ਇਹ ਪੰਜਾਬੀ ਮਾਸਟਰ ਕੇਡਰ ਦਾ ਬੈਚ ਜਿਹੜਾ ਦੋਸਤੋ ਇਹ ਜੁਆਇਨ ਕਰ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ ਤੁਸੀਂ ਹੋਰ ਵੀ ਜੋ ਵੱਖ-ਵੱਖ ਇੱਥੇ ਬੈਚ ਚੱਲ ਰਹੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ, ਉਹਨਾਂ ਨੂੰ ਵੀ ਜੁਆਇਨ ਕਰ ਸਕਦੇ ਹੋ। ਤਾਂ ਦੋਸਤੋ ਹੁਣ ਆਪਾਂ ਅੱਗੇ ਕਲਾਸ ਸ਼ੁਰੂ ਕਰਦੇ ਹਾਂ। ਡਾਕਟਰ ਸੁਰਜੀਤ ਪਾਤਰ, ਠੀਕ ਹੈ ਜੀ, ਇੱਕ ਪ੍ਰਸਿੱਧ ਕਵੀ ਨੇ, ਠੀਕ ਹੈ, ਸ਼ਾਇਰ ਕਹਾਂਗੇ, ਕਵੀ ਕਹਾਂਗੇ, ਗਜ਼ਲਕਾਰ ਦੇ ਵਜੋਂ ਕਾਫੀ ਪ੍ਰਸਿੱਧ ਨੇ, ਠੀਕ ਹੈ। ਇਸ ਨੂੰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖੋਗੇ, ਇੱਕ ਪ੍ਰਸਿੱਧ ਗਜ਼ਲਕਾਰ। ਜੇਕਰ ਆਪਾਂ ਗੱਲ ਕਰੀਏ ਵੀ ਸਫਲਤਾ, ਕੁਝ ਟਾਵੇਂ ਟੱਲੇ ਹੀ ਪੰਜਾਬੀ ਸ਼ਾਇਰ ਨੇ ਜਿਹੜੇ ਨੂੰ ਗਜ਼ਲ ਦੇ ਵਿੱਚ ਸਫਲਤਾ ਪ੍ਰਾਪਤ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਨੇ, ਠੀਕ ਹੈ, ਇੱਕ ਕਹਿ ਲਓ ਵੀ ਆਲਾ ਦਰਜੇ ਦੇ ਸ਼ਾਇਰ ਨੇ ਜਿਨ੍ਹਾਂ ਨੇ ਗਜ਼ਲ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਹਨਾਂ ਨੂੰ ਗਜ਼ਲ ਗੋ ਗਜ਼ਲਕਾਰ ਕਹਿਣਾ ਕੋਈ ਮਤਲਬ ਕਿ ਗਲਤ ਨਹੀਂ ਹੈਗਾ, ਠੀਕ ਹੈ ਜੀ। ਗੱਲ ਕਰਦੇ ਆਪਾਂ ਜਨਮ ਦੀ, ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਈਸਵੀ ਨੂੰ ਜਨਮ ਹੁੰਦਾ ਪੱਤੜ ਕਲਾਂ ਪਿੰਡ ਵਿਖੇ, ਠੀਕ ਹੈ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇਹਨਾਂ ਦੇ ਪਿੰਡ ਦਾ ਨਾਂ ਹੈ ਦੋਸਤੋ ਪੱਤੜ। ਇਹ ਪਿੰਡ ਨਾਲ ਜ਼ਮੀਨੀ ਹਕੀਕਤ ਨਾਲ ਕਹਿੰਦੇ ਵੀ ਇੰਨਾ ਜੁੜੇ ਹੋਏ ਸੀਗੇ। ਇਹਨਾਂ ਨੇ ਜਿਹੜਾ ਪੱਤੜ, ਇਹਨਾਂ ਦੇ ਮਤਲਬ ਕਿ ਜੋ ਆਪਾਂ ਗੱਲ ਕਰਦੇ ਹਾਂ ਕਿ ਸੁਰਜੀਤ ਸੇਠੀ, ਠੀਕ ਹੈ, ਇਹ ਚੀਜ਼ ਦੀ ਵਿਆਖਿਆ ਕਰਦੇ ਨੇ, ਉਹ ਕਹਿੰਦੇ ਕਹਿੰਦੇ ਵੀ ਪੱਤੜ ਪਿੰਡ ਦਾ ਨਾਂ ਸੀ ਤੇ ਉੱਥੇ ਤੋਂ ਹੀ ਇਹਨਾਂ ਨੇ ਆਪਦਾ ਤਖੱਲਸ ਸੀ ਜਿਹੜਾ ਉਹ ਪਾਤਰ ਜੋੜ ਲਿਆ ਸੀਗਾ। ਇਸ ਨੂੰ ਤੁਸੀਂ ਧਿਆਨ ਦੇ ਵਿੱਚ ਦੋਸਤੋ ਰੱਖਣਾ ਹੈਗਾ, ਠੀਕ ਹੈ, ਵੀ ਉੱਥੇ ਤੋਂ ਹੀ ਇਹਨਾਂ ਨੇ ਆਪਦੇ ਨਾਮ ਨਾਲ ਪਾਤਰ ਸ਼ਬਦ ਦੀ ਨੂੰ ਲਿਖਣਾ ਸ਼ੁਰੂ ਕਰਤਾ ਸੀਗਾ, ਠੀਕ ਹੈ। ਇਸ ਤੋਂ ਬਾਅਦ ਇਹ ਲੁਧਿਆਣਾ ਵਿਖੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਪੂਰਾ ਜੀਵਨ ਭੋਗਣ ਤੋਂ ਬਾਅਦ ਬਾਕੀ ਸਾਰੀਆਂ ਕਹਿ ਲਓ ਵੀ ਪੰਜਾਬੀ ਸਾਹਿਤ ਨੂੰ ਇੱਕ ਕਹਿ ਲਓ ਵੀ ਦੇਣ ਦੇਣ ਤੋਂ ਬਾਅਦ, ਯੋਗਦਾਨ ਪਾਉਣ ਤੋਂ ਬਾਅਦ ਇਹਨਾਂ ਦਾ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਲੁਧਿਆਣਾ ਵਿਖੇ ਦੇਹਾਂਤ ਹੋ ਜਾਂਦਾ ਹੈ, ਠੀਕ ਹੈ। ਇਸ ਨੂੰ ਤੁਸੀਂ ਦੋਸਤੋ ਧਿਆਨ ਦੇ ਕੇ ਰੱਖੋਗੇ। ਪਿਤਾ ਦਾ ਨਾਂ ਹਰਭਜਨ ਸਿੰਘ, ਮਾਤਾ ਦਾ ਨਾਂ ਗੁਰਬਖਸ਼ ਕੌਰ। ਸਮਕਾਲੀ ਦੌਰ ਦਾ ਸਭ ਤੋਂ ਵੱਧ ਚਰਚਿਤ ਕਵੀ ਕਹਾਂਗੇ, ਠੀਕ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਇੱਕੀਵੀਂ ਸਦੀ ਦੀ, ਜਦੋਂ ਆਪਾਂ ਇੱਕੀਵੀਂ ਸਦੀ ਦੇ ਸ਼ਾਇਰ ਗਿਣਨੇ ਹੋਣ ਨਾ ਪੰਜਾਬੀ ਸਾਹਿਤਕਾਰਾਂ ਦੇ ਵਿੱਚੋਂ, ਤਾਂ ਉਹਨਾਂ ਦੇ ਵਿੱਚ ਸੁਰਜੀਤ ਪਾਤਰ ਦਾ ਨਾਮ ਪਹਿਲੇ ਨੰਬਰ 'ਤੇ ਰੱਖਿਆ ਜਾਂਦਾ ਹੈਗਾ। ਇੱਕ ਬੜੇ ਹੀ ਚਰਚਿਤ ਕਵੀ ਹੋਏ ਨੇ ਸਮਕਾਲੀ ਦੌਰ ਦੇ, ਇੱਕੀਵੀਂ ਸਦੀ ਦੇ ਆਪਾਂ ਕਹਾਂਗੇ, ਠੀਕ ਹੈ। ਉੱਨੀ ਸੌ ਸੱਠ ਵਿੱਚ ਇਹਨਾਂ ਨੇ ਲਿਖਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਇਹਨਾਂ ਨੇ ਐਮ ਏ ਪੰਜਾਬੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਤੇ ਉੱਥੇ ਤੋਂ ਹੀ ਇਹ ਆਖਦੇ ਨੇ, ਕਹਿੰਦੇ ਵੀ ਮੈਨੂੰ ਉਹ ਚੀਜ਼ਾਂ ਨਾਲ ਲਗਾਵ ਹੋਇਆ ਸਾਹਿਤ ਦੇ ਨਾਲ, ਠੀਕ ਹੈ। ਇਹਨਾਂ ਦੇ ਅਧਿਆਪਕ ਹੋਏ ਨੇ ਦਲੀਪ ਕੌਰ ਟਿਵਾਣਾ, ਉਹਨਾਂ ਦੇ ਨਾਲ ਵੀ ਇਹਨਾਂ ਦੀ ਮੁਲਾਕਾਤ ਉੱਥੇ ਹੀ ਹੁੰਦੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜਦੋਂ ਇਹ ਐਮ ਏ ਕਰਦੇ ਨੇ। ਉਸ ਤੋਂ ਬਾਅਦ ਇਹ ਪੀ ਐਚ ਡੀ ਕਰਦੇ ਨੇ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਤੋਂ, ਠੀਕ ਹੈ। ਤੇ ਉੱਥੇ ਇਹਨਾਂ ਦਾ ਵਿਸ਼ਾ ਕੀ ਰਿਹਾ? ਕਈ ਵਾਰ ਇੱਦਾਂ ਦਾ ਕੁਐਸਚਨ ਬਣਾ ਦਿੱਤਾ ਜਾਵੇ ਜਦੋਂ ਇੱਕ ਚੰਗੇ ਲੈਵਲ ਦਾ ਕੁਐਸਚਨ ਸੈੱਟ ਕਰਨਾ ਹੋਵੇ, Transformation of folklore in Guru Nanak Bani, ਤਾਂ ਇਹ ਇਹਨਾਂ ਦਾ ਵਿਸ਼ਾ ਸੀਗਾ ਪੀ ਐਚ ਡੀ ਦਾ ਤੇ ਉਸ ਤੋਂ ਬਾਅਦ ਹੀ ਬਣ ਜਾਂਦੇ ਨੇ ਡਾਕਟਰ ਸੁਰਜੀਤ ਪਾਤਰ। ਇਸ ਤੋਂ ਦੋਸਤੋ ਆਪਾਂ ਗੱਲ ਕਰਾਂਗੇ, ਇਹਨਾਂ ਨੇ ਲਿਖਣਾ ਸ਼ੁਰੂ ਕਰਤਾ ਸੀਗਾ ਤੇ ਇਹਨਾਂ ਨੇ ਇੱਕ ਸਾਂਝਾ ਕਾਵਿ ਸੰਗ੍ਰਹਿ ਛਪਵਾਇਆ ਸੀਗਾ ਜਿਹਦਾ ਨਾਮ ਸੀਗਾ ਕੁਲਾਜ਼, ਠੀਕ ਹੈ। ਤਾਂ ਸਾਂਝਾ ਇਹਨਾਂ ਨੇ ਇੱਕ ਮਤਲਬ ਕਿ ਕਾਵਿ ਸੰਗ੍ਰਹਿ ਤੋਂ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ, ਠੀਕ ਹੈ। ਮੂਲ ਰੂਪ ਵਿੱਚ ਇਹਨਾਂ ਦਾ ਕਿਹੜਾ ਪਹਿਲਾ, ਉਹ ਆਪਾਂ ਅੱਗੇ ਡਿਸਕਸ ਕਰਨਾ ਵੀ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਬਣਦਾ ਹੈ। ਜਦ ਆਪਾਂ ਗੱਲ ਕਰਦੇ ਵੀ ਇਹਨਾਂ ਨੇ ਸਾਂਝਾ ਦੋਸਤ ਨਾਲ ਰਲ ਮਿਲ ਕੇ, ਕਿਉਂਕਿ ਸ਼ੁਰੂਆਤੀ ਸਮਾਂ ਹੁੰਦਾ, ਸਟਰਗਲ ਦਾ ਪੀਰੀਅਡ ਹੁੰਦਾ ਹੈ ਨਾ, ਆਪਾਂ ਕੰਮ ਰਲਵਾਂ ਮਿਲਵਾਂ ਕਰਦੇ ਹਾਂ ਹੈ ਨਾ, ਵੀ ਖਰਚਾ ਘੱਟ ਹੋਏ, ਤਾਂ ਸਾਂਝੇ ਰੂਪ ਵਿੱਚ ਇਹਨਾਂ ਨੇ ਕੁਲਾਜ਼ ਕਾਵਿ ਸੰਗ੍ਰਹਿ ਛਪਵਾਇਆ ਸੀਗਾ। ਤੇ ਇਹਨਾਂ ਦੀਆਂ ਵਿਧਾਵਾਂ ਕਿਹੜੀਆਂ ਕਿਹੜੀਆਂ ਰਹੀਆਂ ਨੇ? ਵੱਖ-ਵੱਖ ਵਿਧਾਵਾਂ ਦੇ ਉੱਤੇ ਇਹਨਾਂ ਨੇ ਖੂਬ ਹੱਥ ਅਜ਼ਮਾਈ ਕੀਤੀ ਹੈ। ਕਵਿਤਾ, ਗਜ਼ਲ, ਗੀਤ, ਨਜ਼ਮ, ਠੀਕ ਹੈ। ਇਹਨਾਂ ਦੇ ਵਿੱਚ ਇਹਨਾਂ ਨੂੰ ਪ੍ਰਸਿੱਧੀ ਮਿਲੀ ਹੈ, ਠੀਕ ਹੈ। ਸਭ ਤੋਂ ਜ਼ਿਆਦਾ ਪ੍ਰਸਿੱਧੀ ਇਹਨੂੰ ਕਵਿਤਾ, ਗਜ਼ਲ, ਨਜ਼ਮ ਇਹਨਾਂ ਦੇ ਵਿੱਚ ਮਿਲੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਨਾਟਕਾਂ ਦਾ ਅਨੁਵਾਦ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਕੁਝ ਵਾਰਤਕ ਵੀ ਲਿਖੇ ਨੇ। ਵਾਰਤਕ ਕਿਹੜੇ, ਨਾਟਕ ਕਿਹੜੇ, ਉਹ ਆਪਾਂ ਬਾਅਦ 'ਚ ਡਿਸਕਸ ਕਰਦੇ ਹਾਂ। ਪਹਿਲਾਂ ਆਪਾਂ ਇਹਨਾਂ ਦੇ ਮਤਲਬ ਕਿ ਇੱਕ ਕਵੀ ਵਜੋਂ ਦੇਖਦੇ ਹਾਂ ਵੀ ਕੀ ਕੀ ਯੋਗਦਾਨ ਹੋਏਗਾ, ਉਹ ਕਿਤਾਬਾਂ ਆਪਾਂ ਅੱਗੇ ਡਿਸਕਸ ਦੋਸਤੋ ਕਰਾਂਗੇ। ਗਜ਼ਲ ਦਾ ਸਿਖਰ ਜੇਕਰ ਆਪਾਂ ਨੇ ਕਹਿਣਾ ਹੋਵੇ ਤਾਂ ਆਪਾਂ ਸੁਰਜੀਤ ਪਾਤਰ ਨੂੰ ਹੀ ਕਹਾਂਗੇ, ਠੀਕ ਹੈ। ਸੁਰਜੀਤ ਪਾਤਰ ਨੇ ਗਜ਼ਲ ਜੋ ਕਾਵਿ ਸੰਗ੍ਰਹਿ ਹੈ ਇਸ ਨੂੰ ਮਤਲਬ ਕਿ ਕਹਿ ਲਓ ਸੌਰੀ ਕਾਵਿ ਰੂਪ ਹੈ ਜੋ ਇਸ ਨੂੰ ਇੱਕ ਸਿਖਰ 'ਤੇ ਲੈ ਕੇ ਜਾਣ ਵਾਲਾ ਕੌਣ ਹੈ? ਸੁਰਜੀਤ ਪਾਤਰ ਹੀ ਹੈ ਦੋਸਤੋ। ਇਸ ਨੂੰ ਤੁਸੀਂ ਧਿਆਨ ਵਿੱਚ ਰੱਖੋਗੇ, ਠੀਕ ਹੈ। ਪੇਸ਼ੇ ਦੀ ਗੱਲ ਕਰੀਏ, ਅਧਿਆਪਕ ਨੇ, ਠੀਕ ਹੈ। ਬਾਬਾ ਬੁੱਢਾ ਸਾਹਿਬ ਵਿਖੇ ਇਹਨਾਂ ਨੇ ਅਧਿਆਪਨ ਕਾਰਜ ਸ਼ੁਰੂ ਕੀਤਾ ਹੈ, ਠੀਕ ਹੈ। ਤੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਵਿਖੇ ਵੀ ਇਹਨਾਂ ਨੇ ਅਧਿਆਪਕ ਦੀ ਭੂਮਿਕਾ ਨਿਭਾਈ ਹੈ। ਇਸ ਤੋਂ ਇਲਾਵਾ ਜੋ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੈ, ਉੱਥੇ ਵੀ ਇਹਨਾਂ ਨੇ ਇੱਕ ਵਿਜ਼ਿਟਿੰਗ ਪ੍ਰੋਫੈਸਰ ਵਜੋਂ ਕੰਮ ਕੀਤਾ ਹੈਗਾ, ਠੀਕ ਹੈ। ਤੇ ਦੋਸਤੋ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੇ ਜੇਕਰ ਆਪਾਂ ਨੇ ਕੋਈ ਤਖੱਲਸ ਦੇਣੇ ਹੋਣ ਜਾਂ ਕਹਿ ਲਓ ਵੀ ਇਹਨੂੰ ਕੁਛ ਨਾਮ ਦੇਣਾ ਹੋਵੇ, ਕੁਝ ਸ਼ਬਦਾਂ ਦੇ ਵਿੱਚ ਇਹਨਾਂ ਦੀ ਵਡਿਆਈ ਕਰਨੀ ਹੋਵੇ ਤਾਂ ਆਪਾਂ ਕੀ ਕਹਾਂਗੇ? ਇਹਨੂੰ ਆਪਾਂ ਮਾਨਵਤਾ ਦਾ ਕਵੀ ਕਹਾਂਗੇ, ਮਨੁੱਖਤਾ ਦੀ ਗੱਲ ਕਰਦੇ ਨੇ ਓਵਰਆਲ, ਠੀਕ ਹੈ। ਸੂਝਵਾਦੀ ਨੇ, ਧੀਮੇ ਅੰਦਾਜ਼ ਦੇ ਸ਼ਾਇਰ ਨੇ, ਆਪਣੀ ਗੱਲ ਨੂੰ ਕਹਿੰਦੇ ਨੇ, ਸੁਰ ਧੀਮੀ ਹੈ, ਸੁਰ ਬਗਾਵਤੀ ਨਹੀਂ ਹੈਗੀ, ਉੱਪਰ ਅਪਸੁਰ ਨਹੀਂ ਹੈਗੀ, ਧੀਮੀ ਸੁਰ ਹੈ, ਪਰ ਇਹਨਾਂ ਦਾ ਅੰਦਾਜ਼ ਵੱਖਰਾ ਹੈ, ਧੀਮੇ ਸ਼ਾਇਰ ਦੇ ਅੰਦਾਜ਼ ਨੇ। ਅੰਤਰਰਾਸ਼ਟਰੀ ਪ੍ਰਸਿੱਧੀ ਵਾਲਾ ਕਵੀ ਹੈ, ਪ੍ਰਸਿੱਧ ਗਜ਼ਲਕਾਰ ਹੈ। ਮੈਂ ਤੁਹਾਨੂੰ ਇਹ ਗੱਲਾਂ ਆਲਰੇਡੀ ਸਮਝਾ ਚੁੱਕਿਆ ਵੀ ਗਜ਼ਲ ਦੇ ਵਿੱਚੋਂ ਜੇਕਰ ਚੰਗੀ ਸਫਲਤਾ ਹਾਸਲ ਹੋਈ ਹੈ ਤਾਂ ਉਹ ਸੁਰਜੀਤ ਪਾਤਰ ਨੂੰ ਹੋਈ ਹੈ ਅੱਜ ਦੇ ਸਮੇਂ 'ਚ, ਠੀਕ ਹੈ। ਤਾਂ ਅੰਤਰਰਾਸ਼ਟਰੀ ਪ੍ਰਸਿੱਧੀ ਵਾਲਾ ਕਵੀ ਹੈ, ਪ੍ਰਸਿੱਧ ਗਜ਼ਲਕਾਰ ਹੈ, ਧੀਮੇ ਸ਼ਾਇ ਅੰਦਾਜ਼ ਦਾ ਸ਼ਾਇਰ ਹੈ। ਗੱਲ ਨੂੰ ਧੀਮੇ ਜਿਹੇ ਲਹਿਜ਼ੇ ਨਾਲ ਬੜੇ ਘੈਂਟ ਤਰੀਕੇ ਨਾਲ ਕਹਿ ਦਿੰਦਾ। ਸੁਣਿਓ, ਇਹਨਾਂ ਦੇ ਵੀਡੀਓ ਪਈਆਂ ਨੇ ਕੋਈ YouTube 'ਤੇ, ਤੁਸੀਂ ਜੋ ਵੀਡੀਓਜ਼ ਦੇਖੋਗੇ ਨਾ, ਆਪਣੀ ਗੱਲ ਨੂੰ ਕਿੰਨੇ ਘੈਂਟ ਤਰੀਕੇ ਨਾਲ ਧੀਮੇ ਜਿਹੇ ਅੰਦਾਜ਼ 'ਚ ਕਹਿੰਦੇ ਨੇ, ਉਹ ਇੱਕ ਵੱਖਰਾ ਹੀ ਅੰਦਾਜ਼ ਇਹਨਾਂ ਦਾ ਦੋਸਤੋ ਹੈਗਾ ਗਾ। ਡਾਕਟਰ ਸੁਰਜੀਤ ਪਾਤਰ ਨੇ ਜਿਹੜੇ, ਦੇਖੋ ਜਿਹੜਾ ਡਾਕਟਰ ਜਗਤਾਰ ਹੈ, ਆਪਾਂ ਡਾਕਟਰ ਜਗਤਾਰ ਨੂੰ ਪੜ੍ਹਦੇ ਹੁੰਦੇ ਹਾਂ ਆਧੁਨਿਕ ਕਵੀਆਂ 'ਚ। ਡਾਕਟਰ ਜਗਤਾਰ ਤੋਂ ਬਾਅਦ ਜੇਕਰ ਗਜ਼ਲ ਲਿਖਣ ਦਾ ਕਿਸੇ ਨੂੰ ਮਤਲਬ ਪਤਾ ਸੀ, ਕਹਿ ਲਓ ਵੀ ਗਜ਼ਲ ਲਿਖਣ ਦੀ ਜੇਕਰ ਕਿਸੇ ਨੂੰ ਮੁਹਾਰਤ ਸੀ, ਤਾਂ ਉਹ ਸੁਰਜੀਤ ਪਾਤਰ ਨੂੰ ਹੀ ਸੀਗੀ, ਠੀਕ ਹੈ। ਮਤਲਬ ਕਿ ਇੱਕ ਡਾਕਟਰ ਜਗਤਾਰ ਨੂੰ ਸਫਲਤਾ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਦੂਜਾ ਸ਼ਾਇਰ ਜਿਸ ਨੇ ਗਜ਼ਲ ਦੇ ਵਿੱਚ ਨਾਮਣਾ ਖੱਟਿਆ ਹੈਗਾ, ਗਜ਼ਲ ਦੀ ਰਮਜ਼ ਨੂੰ ਪਕੜਿਆ ਹੈਗਾ, ਉਹ ਡਾਕਟਰ ਸੁਰਜੀਤ ਪਾਤਰ ਹੀ ਨੇ, ਠੀਕ ਹੈ। ਇੱਕ ਖਾਸ ਇਹਨਾਂ ਦੀ ਖਾਸ ਗੱਲ ਕੀ ਹੋ ਗਈ ਕਿ ਗਜ਼ਲ ਜਗਤਾਰ ਨੇ ਵੀ ਲਿਖੀ, ਗਜ਼ਲ ਸੁਰਜੀਤ ਪਾਤਰ ਨੇ ਵੀ ਲਿਖੀ, ਤਾਂ ਸੁਰਜੀਤ ਪਾਤਰ ਨੇ ਉਸਨੂੰ ਗਾਇਆ ਵੀ, ਤਰੰਨੁਮ ਦੇ ਵਿੱਚ ਉਸਦੀ ਪੇਸ਼ਕਾਰੀ ਵੀ ਕੀਤੀ, ਉਹਨੂੰ ਗਾਇਨ ਦਾ ਵੀ ਹੁਨਰ ਇਹਨਾਂ ਦੇ ਹੱਥ 'ਚ ਹੈਗਾ ਸੀਗਾ, ਠੀਕ ਹੈ। ਤਾਂ ਇਹਨਾਂ ਨੇ ਉਸ ਨੂੰ ਗਾ ਕੇ ਪੇਸ਼ ਵੀ ਕੀਤਾ। ਕਾਫੀ ਗਜ਼ਲਾਂ ਘੈਂਟ ਘੈਂਟ, ਜਿਵੇਂ ਪੱਤਝੜ ਨਾਲ ਰਿਲੇਟਡ ਇੱਕ ਕਿੰਨੀਆਂ ਸੋਹਣੀ ਸੋਹਣੀਆਂ ਕਵਿਤਾਵਾਂ YouTube ਦੇ ਉੱਤੇ ਪਈਆਂ ਨੇ, ਤੁਸੀਂ ਉਹ ਜ਼ਰੂਰ ਸੁਣਿਓ, ਉਹਨਾਂ ਗਜ਼ਲਾਂ ਨੂੰ ਸੁਣਿਓ ਬੜਾ, ਠੀਕ ਹੈ, ਆਨੰਦ ਬੜਾ ਆਊਗਾ। ਅੱਗੇ ਆਪਾਂ ਤੁਹਾਨੂੰ ਸੁਣਾਵਾਂਗੇ ਵੀ, ਠੀਕ ਹੈ, ਲਾਸਟ 'ਤੇ ਆਪਾਂ ਕੁਝ ਨਮੂਨੇ ਪੇਸ਼ ਕਰਾਂਗੇ। ਅਤੇ ਜੇਕਰ ਆਪਾਂ ਗੱਲ ਕਰਨੀ ਹੋਵੇ ਵੀ ਇਹਨਾਂ ਦੀ ਜਿਹੜੀਆਂ ਰਚਨਾਵਾਂ ਨੇ ਉਹਨਾਂ ਦਾ ਮਤਲਬ ਕਿ ਬੇਸ ਕੀ ਸੀ, ਵੀ ਕਿੰਨਾਂ ਦੀ ਗੱਲ ਕਰਦੇ ਸੀ ਇਹ, ਕਿਹੋ ਜਿਹੇ ਲੋਕਾਂ ਦੀ ਗੱਲ ਕਰਦੇ ਸੀਗੇ, ਤਾਂ ਇਹ ਮੱਧ ਸ਼੍ਰੇਣੀ ਦੇ ਲੋਕਾਂ ਦੀ ਗੱਲ ਕਰਨ ਵਾਲੇ ਨੇ, ਮੱਧ ਸ਼੍ਰੇਣੀ ਦੇ ਸਰੋਕਾਰਾਂ ਦੀ ਕਵਿਤਾ ਲਿਖਣ ਵਾਲਾ ਸ਼ਾਇਰ ਹੈ। ਨਾ ਤਾਂ ਇਹ ਅਪ ਸ਼੍ਰੇਣੀ ਦੀ ਗੱਲ ਕਰਦਾ, ਨਾ ਇਹ ਨਿਮਨ ਵਰਗ ਦੀ ਗੱਲ ਕਰਦਾ, ਜਿਹੜੇ ਮਤਲਬ ਕਿ ਕਹਿ ਲਓ ਵੀ ਨੀਵੇਂ ਵਰਗ ਦੇ ਲੋਕ ਨੇ, ਹੈ ਨਾ, ਉਹਨਾਂ ਦੀ ਗੱਲ ਵੀ ਨਹੀਂ ਕਰਦਾ, ਕਿਉਂਕਿ ਖੁਦ ਹੀ ਨੌਕਰੀ ਪੇਸ਼ਾ ਹੈ, ਠੀਕ ਹੈ, ਅਧਿਆਪਕ ਦੇ ਫੀਲਡ ਵਿੱਚ ਵਿਚਰਦਾ, ਖੁਦ ਨੌਕਰੀ ਕਰਦਾ, ਤਾਂ ਇਹ ਨੌਕਰੀ ਪੇਸ਼ਾ ਜਿਹੜੇ ਮੱਧ ਵਰਗੀ ਸ਼੍ਰੇਣੀ ਹੈ ਉਸ ਦੀ ਗੱਲ ਕਰਦਾ, ਨਿਮਨ ਵਰਗ ਦੀ ਗੱਲ ਵੀ ਨਹੀਂ ਕਰਦਾ, ਅਪ ਵਰਗ ਦੀ ਵੀ ਗੱਲ ਨਹੀਂ ਕਰਦਾ, ਇਹ ਵਿਚਕਾਰਲੇ ਮੱਧ ਵਰਗ ਦੀ ਗੱਲ ਕਰਦਾ, ਖੁਦ ਨੌਕਰੀ ਪੇਸ਼ਾ ਤੇ ਨੌਕਰੀ ਪੇਸ਼ਾ ਲੋਕਾਂ ਦਾ ਹੀ ਜੀਵਨ ਇਹ ਚਿੱਤਰਦਾ ਹੈਗਾ, ਠੀਕ ਹੈ। ਤੇ ਵਿਸ਼ੇ ਕੀ ਕੀ ਲਏ ਨੇ? ਆਤਮ ਕੇਂਦਰਿਤ ਵਿਸ਼ੇ ਨੇ, ਪੰਜਾਬ ਸੰਕਟ ਦਾ ਦੌਰ ਚੱਲਦਾ ਹੈ ਉਹਨਾਂ ਦੀ ਗੱਲ ਕਰਦਾ ਹੈ, ਸਮਕਾਲੀ ਸਮੱਸਿਆਵਾਂ ਦੀ ਕਵਿਤਾ ਲਿਖਦਾ ਹੈ, ਪੰਜਾਬੀ ਭਾਸ਼ਾ ਬਾਰੇ ਕਵਿਤਾ ਲਿਖਦਾ ਹੈ, ਰਿਸ਼ਤਿਆਂ ਦਾ ਜ਼ਿਕਰ ਕਰਦਾ ਹੈ, ਮਸ਼ੀਨੀਕਰਨ ਦੀ ਗੱਲ ਕਰਦਾ ਹੈ, ਮਨੁੱਖ ਦੀਆਂ ਅੰਦਰਲੀਆਂ ਭਾਵਨਾਵਾਂ ਦਾ ਜ਼ਿਕਰ ਕਰਦਾ ਹੈ। ਸੁਰਜੀਤ ਪਾਤਰ ਮਤਲਬ ਕਿ ਮੈਂ ਕਹਿੰਦਾ ਵੀ ਆਪਣੇ ਪੈਰ ਜਮਾਈ ਰੱਖੇ ਉਸਨੇ, ਕਿਉਂ? ਮਤਲਬ ਕਿ ਉਹ ਵੀਹਵੀਂ ਸਦੀ ਤੋਂ ਸ਼ੁਰੂ ਹੋ ਕੇ ਇੱਕੀਵੀਂ ਸਦੀ ਤੱਕ ਚੱਲਦਾ ਹੈ, ਮਤਲਬ ਕਿ ਪੁਰਾਣਿਆਂ ਦੇ ਵਿੱਚ ਵੀ ਸੁਰਜੀਤ ਪਾਤਰ ਨੂੰ ਗਿਣਦੇ ਹਾਂ ਅਤੇ ਆਪਾਂ ਨਵਿਆਂ 'ਚ ਵੀ ਗਿਣ ਰਹੇ ਹਾਂ। ਇਹਦਾ ਕਾਰਨ ਕੀ ਹੈ? ਉਹ ਬੰਦਾ ਪ੍ਰਸਿੱਧ ਕਿਉਂ ਹੋਇਆ? ਉਹ ਬੰਦਾ ਕੀ ਕਰਦਾ ਹੈ? ਸਮਾਜ ਨੂੰ ਵੇਖਦਾ ਹੈ, ਸਮਾਜ ਦੇ ਵਿੱਚ ਕੀ ਚੱਲ ਰਿਹਾ ਉਸ ਚੀਜ਼ ਨੂੰ ਵੇਖ ਕੇ ਉਸ ਦੇ ਅਕੋਰਡਿੰਗ ਆਪਣੀਆਂ ਰਚਨਾਵਾਂ ਲਿਖਦਾ ਹੈ। ਜਦੋਂ ਗੱਲ ਆਪਾਂ ਕਰਦੇ ਹਾਂ ਚੁਰਾਸੀ ਵਾਲੇ ਦੌਰ ਦੀ, ਪੰਜਾਬ ਦੇ ਸੰਕਟ ਵਾਲੇ ਦੌਰ ਦੀ, ਉਹ ਨੱਬੇ ਵਾਲੇ ਦਹਾਕੇ ਦੀ ਗੱਲ ਕਰਦੇ ਹਾਂ, ਪੰਜਾਬ ਦਾ ਜਿਹੜਾ ਸੰਕਟਕਾਲੀਨ ਸਮਾਂ ਸੀਗਾ, ਠੀਕ ਹੈ, ਲਗਭਗ ਦਸ ਪੰਦਰਾਂ ਸਾਲ ਦਾ ਜਿਹੜਾ ਸਮਾਂ ਸੀਗਾ ਜਦੋਂ ਪੰਜਾਬ ਦੇ ਵਿੱਚ ਦੰਗੇ ਸੀ, ਕਹਿ ਲਓ ਵੀ ਧਰਮਾਂ ਦੇ ਨਾਂ 'ਤੇ, ਮਜ਼ਹਬਾਂ ਦੇ ਨਾਂ 'ਤੇ ਇੱਕ ਦੂਜੇ ਨੂੰ ਕੱਟਿਆ ਵੱਢਿਆ ਜਾ ਰਿਹਾ ਸੀਗਾ, ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਨੂੰ ਪੇਸ਼ ਕਰਦਾ ਹੈ। ਪੰਜਾਬ ਦੇ ਸੰਕਟ ਦੀ ਗੱਲ ਵੀ ਕਰਦਾ ਹੈ, ਠੀਕ ਹੈ, ਜਦੋਂ ਲੋਕਾਂ ਦੀ ਦੇ ਜੀਵਨ ਨੂੰ ਮਤਲਬ ਕਿ ਝੰਜੋੜਿਆ ਜਾ ਚੁੱਕਿਆ ਸੀਗਾ, ਠੀਕ ਹੈ।
ਲੜਾਈ ਝਗੜੇ ਹੋ ਰਹੇ ਸੀ, ਉਸ ਦੀ ਵੀ ਗੱਲ ਕਰਦਾ। ਉਸ ਤੋਂ ਬਾਅਦ ਜਦੋਂ ਸਥਿਤੀ ਨਾਰਮਲ ਹੋ ਜਾਂਦੀ ਹੈ ਤਾਂ ਨਾਰਮਲ ਸਥਿਤੀਆਂ ਦੀ ਗੱਲ ਵੀ ਕਰਦਾ ਹੈ, ਠੀਕ ਹੈ। ਈਵਨ then ਮੈਂ ਇਹ ਗੱਲ ਕਹਾਂਗਾ, ਜਦੋਂ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ, ਉਸ ਸਮੇਂ ਵੀ ਉਹ ਆਪਣਾ ਯੋਗਦਾਨ ਪਾਉਂਦਾ, ਆਪਣਾ ਪਦਮ ਸ਼੍ਰੀ ਅਵਾਰਡ ਵਾਪਸ ਕਰਕੇ ਉਹਦੇ ਨਾਲ ਰਿਲੇਟਡ ਵੀ ਉਹ ਕੁਝ ਰਚਨਾਵਾਂ ਲਿਖਦਾ ਹੈ। ਮਤਲਬ ਕਿ ਉਹ ਸਮੇਂ ਦੇ ਹਿਸਾਬ ਨਾਲ ਲਿਖਦਾ ਹੈ ਵੀ ਸਮਾਂ ਜਿੱਦਾਂ ਚੱਲ ਰਿਹਾ ਉਸ ਤਰ੍ਹਾਂ ਦੇ ਲਿਖਦਾ ਉਹ, ਠੀਕ ਹੈ। ਕੋਈ ਐ ਨਹੀਂ ਵੀ ਉਹ ਇਤਿਹਾਸ ਦੀ ਗੱਲ ਕਰੀ ਜਾਂਦਾ, ਤਾਂ ਉਹ ਜਿਹੜਾ ਸਮਾਂ ਚੱਲ ਰਿਹਾ ਉਸ ਦੀ ਗੱਲ ਕਰਦਾ ਹੈ। ਪੰਜਾਬ 'ਚ ਸੰਕਟ ਦਾ ਸਮਾਂ ਤਾਂ ਉਹ ਸੰਕਟ ਦੀ ਗੱਲ ਕਰੂਗਾ, ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤਾਂ ਉਹ ਖੁਸ਼ੀ ਦੀ ਗੱਲ ਕਰੂਗਾ, ਪੰਜਾਬ ਦੇ ਵਿੱਚ ਕੋਈ ਆਮ ਸਮਾਜਿਕ ਸਮੱਸਿਆ ਹੈ ਉਹਦੀ ਗੱਲ ਕਰੂਗਾ, ਠੀਕ ਹੈ। ਇਸ ਤਰੀਕੇ ਨਾਲ ਉਹ ਸਮੇਂ ਦੇ ਹਿਸਾਬ ਨਾਲ ਵਿਸ਼ੇ ਲੈ ਕੇ ਸਮਕਾਲੀ ਸਮੱਸਿਆਵਾਂ ਨੂੰ ਪੇਸ਼ ਕਰਦਾ ਹੈਗਾ, ਠੀਕ ਹੈ। ਤੇ ਨਿਸ਼ਾਨੀਆਂ ਕੀ ਕੀ ਨੇ? ਇਹ ਕੁਝ ਪ੍ਰਤੀਕ ਵਰਤ, ਜਿਵੇਂ ਇਹ ਆਖਦੇ ਬਿਰਖ, ਕਹਿੰਦਾ ਉਹ ਸ਼ਹਿਰ ਜਿੱਥੇ ਮੈਂ ਬਿਰਖ ਬਣਿਆ, ਬਿਰਖ ਸ਼ਬਦ ਬੜਾ ਵਰਤੂਗਾ ਇਹ, ਠੀਕ ਹੈ। ਸੁਲਗਣਾ, ਹਵਾ, ਹਰਫ, ਅਦਾਲਤ, ਰੁੱਤਾਂ, ਇੱਦਾਂ ਦੇ ਸ਼ਬਦਾਂ ਨੂੰ ਬੜਾ ਇਹ ਆਪਣੀਆਂ ਰਚਨਾਵਾਂ ਦੇ ਵਿੱਚ ਦੋਸਤੋ ਵਰਤਦਾ ਹੈਗਾ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ ਸੰਗ੍ਰਹਿ। ਹੁਣ ਦੇਖੋ ਇੱਥੇ ਤੋਂ ਕੁਐਸਚਨ ਬਣਨੇ ਸ਼ੁਰੂ ਹੋ ਜਾਣਗੇ ਤੁਹਾਡੇ। ਤੁਹਾਨੂੰ ਪੁੱਛਿਆ ਜਾ ਸਕਦਾ ਵੀ ਮੌਲਿਕ ਰੂਪ ਵਿੱਚ ਸੁਰਜੀਤ ਪਾਤਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ, ਤਾਂ ਤੁਸੀਂ ਲਿਖ ਦੋਗੇ ਹਵਾ ਵਿੱਚ ਲਿਖੇ ਹਰਫ, ਉੱਨੀ ਸੌ ਉਨਾਸੀ ਈਸਵੀ ਦੇ ਵਿੱਚ ਇਹ ਪ੍ਰਕਾਸ਼ ਦੋਸਤੋ ਹੁੰਦਾ ਹੈ, ਠੀਕ ਹੈ। ਹਵਾ ਵਿੱਚ ਲਿਖੇ ਹਰਫ, ਠੀਕ ਹੈ, ਪਹਿਲਾ ਕਾਵਿ ਸੰਗ੍ਰਹਿ ਮੂਲ ਰੂਪ ਵਿੱਚ ਪਹਿਲਾ ਇਸ ਦਾ ਇਹੀ ਹੈ ਜਿਹੜਾ ਮੂਲ ਰੂਪ ਵਿੱਚ ਇਸ ਦਾ ਹੈ, ਠੀਕ ਹੈ। ਇਸ ਤੋਂ ਪਹਿਲਾਂ ਵਾਲਾ ਸੀ ਜਿਹੜਾ ਉਹ ਕੀ ਸੀ? ਸਾਂਝਾ, ਮੈਂ ਪਹਿਲਾਂ ਗੱਲ ਕਰ ਚੁੱਕੀ ਹਾਂ, ਠੀਕ ਹੈ। ਇਹ ਪਹਿਲਾ ਕਾਵਿ ਸੰਗ੍ਰਹਿ ਹੋ ਗਿਆ ਇਸ ਦਾ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਸਤੋ ਵਿਰਖ ਅਰਜ਼ ਕਰੇ, ਉੱਨੀ ਸੌ ਬਾਨਵੇਂ ਦੇ ਵਿੱਚ ਛਪਦਾ ਹੈ। ਇੱਥੇ ਇੱਕ ਖਾਸ ਗੱਲ ਹੋ ਗਈ, ਦੇਖੋ ਤੁਹਾਨੂੰ ਪੁੱਛਿਆ ਜਾ ਸਕਦਾ ਵੀ ਪੰਜਾਬ ਸੰਕਟ ਨਾਲ ਸੰਬੰਧਿਤ ਇਹਦੀ ਪੁਸਤਕ ਕਿਹੜੀ ਹੈ, ਤਾਂ ਤੁਸੀਂ ਉੱਥੇ ਵਿਰਖ ਅਰਜ਼ ਕਰੇ ਵਾਲੀ ਆਪਸ਼ਨ ਚੁਣ ਸਕਦੇ ਹੋ। ਹੋਰ ਪੁਸਤਕ ਵੀ ਇੱਕ, ਉਹ ਵੀ ਆਪਾਂ ਅੱਗੇ ਡਿਸਕਸ ਕਰਾਂਗੇ। ਵਿਰਖ ਅਰਜ਼ ਕਰੇ ਦਾ ਵਿਸ਼ਾ ਕੀ ਹੈ? ਪੰਜਾਬ ਦੇ ਜਿਹੜਾ ਸੰਕਟ ਦਾ ਸਮਾਂ ਸੀ, ਜਿਹੜਾ ਨੱਬੇ ਵਾਲਾ ਦਹਾਕਾ ਸੀਗਾ, ਉਹ ਕੀ ਸੀਗਾ? ਪੰਜਾਬ ਦੇ ਲਈ ਇੱਕ ਦੁਖਾਂਤ ਵਾਲਾ ਸਮਾਂ ਸੀਗਾ, ਹੈ ਨਾ। ਤਾਂ ਪੰਜਾਬ ਸੰਕਟ ਦੌਰਾਨ ਵਿਗੜੇ ਮਾਹੌਲ ਦੀ ਗੱਲ ਕਰਦਾ ਹੈ, ਪੁਲਿਸ, ਖਾੜਕੂ ਤੇ ਉਹਨਾਂ ਦੇ ਵਿਚਕਾਰ ਆਪਸੀ ਰੰਜਿਸ਼ ਹੁੰਦੀ ਹੈ, ਕਿਸ ਤਰ੍ਹਾਂ ਲੋਕ ਮਾਰੇ ਜਾ ਰਹੇ ਨੇ ਤੇ ਆਮ ਇਨਸਾਨ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਏਗੀ, ਉਸ ਦੀ ਪੇਸ਼ਕਾਰੀ ਕਰਦਾ ਇਹ ਇਸ ਪੁਸਤਕ ਦੇ ਵਿੱਚ, ਠੀਕ ਹੈ। ਇਸ ਨਾਲ ਰਿਲੇਟਡ ਇਹ ਵਿਸ਼ੇ ਇਸ ਪੁਸਤਕ ਦੇ ਵਿੱਚ ਚੁਣਦਾ ਹੈ, ਠੀਕ ਹੈ। ਇਹਦੇ ਵਿੱਚ ਕੁਝ ਕਵਿਤਾਵਾਂ ਨੇ, ਇਹ ਕਵਿਤਾਵਾਂ ਦੇ ਨਾਮ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਜਿਵੇਂ ਹਰ ਮੇਰੀ ਹਰ ਸ਼ਾਖ 'ਚ ਇੱਕ ਲਰਜ਼ਦਾ ਨੀਰ ਸੀ, ਧੁੱਖ ਦਾ ਜੰਗਲ, ਠੀਕ ਹੈ। ਕਈ ਵਾਰ ਕਵਿਤਾ ਦਾ ਨਾਮ ਪੁੱਛ ਲਿਆ ਜਾਵੇ ਸਪੈਸ਼ਲ, ਠੀਕ ਹੈ, ਵੀ ਕਿਸ ਪੁਸਤਕ 'ਚੋਂ ਲਈ ਗਈ ਹੈ, ਤੁਸੀਂ ਉੱਥੇ ਤੋਂ ਵੀ ਇਹ ਚੀਜ਼ ਨੂੰ ਈਜ਼ੀਲੀ ਅਟੈਂਪਟ ਕਰ ਸਕਦੇ ਹੋ, ਠੀਕ ਹੈ। ਕੁਝ ਕੁ ਇੰਪੋਰਟੈਂਟ ਦੇ ਨਾਲ ਲਿਖੇ ਨੇ, ਵੈਸੇ ਇਹਦੇ 'ਚ ਕਾਫੀ ਰਚਨਾਵਾਂ ਅੱਗੇ ਸ਼ਾਮਲ ਨੇ। ਅੱਗੇ ਆਪਾਂ ਗੱਲ ਕਰਦੇ ਹਾਂ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਇਹ ਪੁਸਤਕ ਖਾਸ ਹੈ ਇਸ ਦੀ। ਦੇਖੋ ਇੱਕ ਤਾਂ ਗੱਲ ਸੁਣੋ, ਉਹੀ ਵਿਸ਼ਾ ਇਸ ਦਾ ਵੀ ਪੰਜਾਬ ਦੇ ਵਿੱਚ ਜਿਹੜਾ ਸੰਕਟ ਸੀਗਾ ਨੱਬੇ ਵਾਲੇ ਦਹਾਕੇ 'ਚ, ਉਸ ਦੇ ਵਿੱਚ ਆਮ ਇਨਸਾਨ ਦੀ ਕਿਸ ਤਰ੍ਹਾਂ ਸਥਿਤੀ ਸੀ, ਉਸ ਦੀ ਗੱਲ ਕਰਦਾ ਹੈ, ਠੀਕ ਹੈ। ਵਿਸ਼ਾ ਸਮਝ ਲੱਗ ਗਿਆ ਤੁਹਾਨੂੰ ਵੀ ਪੰਜਾਬ ਸੰਕਟ ਨਾਲ ਸੰਬੰਧਿਤ ਹੈ। ਤੇ ਅੱਗੇ ਆਪਾਂ ਗੱਲ ਕਰਦੇ ਹਾਂ, ਇਹ ਪੁਸਤਕ ਖਾਸ ਹੈ ਕਿਉਂ? ਕਿਉਂਕਿ ਉੱਨੀ ਸੌ ਤਰਾਨਵੇਂ ਈਸਵੀ ਦੇ ਵਿੱਚ ਇਸ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲ ਗਿਆ ਸੀਗਾ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜੋ ਦਿੱਲੀ ਦੀ ਸੰਸਥਾ ਵੱਲੋਂ ਦਿੱਤਾ ਜਾਂਦਾ ਹੈਗਾ, ਇਸ ਪੁਸਤਕ ਦੇ ਲਈ ਮਿਲਦਾ ਹੈ ਸੁਰਜੀਤ ਪਾਤਰ ਨੂੰ, ਠੀਕ ਹੈ। ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਤੇ ਇਹ ਉੱਨੀ ਸੌ ਬਾਨਵੇਂ 'ਚ ਪੁਸਤਕ ਛਪਦੀ ਹੈ, ਬਾਨਵੇਂ 'ਚ ਛਪਦੀ ਹੈ ਤੇ ਤਰਾਨਵੇਂ ਦੇ ਵਿੱਚ ਅਗਲੇ ਸਾਲ ਇਸ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਦੇ ਲਈ ਚੁਣ ਲਿਆ ਜਾਂਦਾ ਇਸ ਪੁਸਤਕ ਨੂੰ। ਇਸ ਨੂੰ ਦੋਸਤੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈਗਾ। ਇਹਦੇ ਵਿੱਚ ਕੁਝ ਵੱਖਰੇ ਵੱਖਰੇ ਆਪਾਂ ਨੂੰ ਅੰਦਾਜ਼ ਵੇਖਣ ਨੂੰ ਮਿਲੇ, ਜਿਵੇਂ ਪ੍ਰਯੋਗਵਾਦ, ਜੁਝਾਰਵਾਦ, ਸੂਝਵਾਦ, ਮਾਨਵਵਾਦ, ਇਹ ਅਲੱਗ-ਅਲੱਗ ਵਿਸ਼ੇ ਅਲੱਗ-ਅਲੱਗ ਰਚਨਾਵਾਂ ਦੇ ਵਿੱਚ ਟੱਚ ਹੋਏ ਨੇਗੇ। ਇਸ ਦੇ ਵਿੱਚ ਕੁਝ ਇੰਪੋਰਟੈਂਟ ਕਵਿਤਾਵਾਂ ਦੇ ਨਾਮ ਮੈਂ ਤੁਹਾਨੂੰ ਦੱਸਦਾ, ਜਿਵੇਂ ਖਤਾਂ ਦੀ ਉਡੀਕ, ਹੁਣ ਘਰਾਂ ਨੂੰ ਪਰਤਣਾ, ਠੀਕ ਹੈ, ਖੁਦਾ, ਘੜੀ, ਕਾਲੀ ਕਥਾ, ਉਦਾਸ ਦਿਨ। ਇਹ ਕੁਝ ਰਚਨਾਵਾਂ ਨੇ ਜੋ ਇਸ ਪੁਸਤਕ ਦੇ ਵਿੱਚ ਦਰਜ ਨੇ। ਇਹਨਾਂ ਦੇ ਵਿੱਚੋਂ ਕੁਝ ਕੁ ਇੰਪੋਰਟੈਂਟ ਗੱਲਾਂ ਨੂੰ ਧਿਆਨ 'ਚ ਰੱਖ ਲਿਆ ਕਰੋ। ਕਈ ਵਾਰ ਡਾਇਰੈਕਟ ਕਵਿਤਾ ਦਾ ਨਾਮ ਪੁੱਛ ਲਿਆ ਜਾਵੇ ਵੀ ਫਲਾਣੀ ਰਚਨਾ ਕਿਸ ਦੀ ਹੈ, ਤੁਸੀਂ ਉੱਥੇ ਈਜ਼ੀਲੀ ਇਹਨੂੰ ਗੈਸ ਕਰ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਬਸ ਖਾਸ ਗੱਲ ਇਹ ਹੈ, ਇੱਥੇ ਤੋਂ ਕੁਐਸਚਨ ਬਣਨ ਦੇ ਬਹੁਤ ਚਾਂਸ ਨੇ। ਇੱਕ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਿਸ ਦੀ ਰਚਨਾ ਹੈ? ਡਾਕਟਰ ਸੁਰਜੀਤ ਪਾਤਰ ਦੀ। ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦਾ ਵਿਸ਼ਾ ਕੀ ਹੈ? ਪੰਜਾਬ ਸੰਕਟ ਦੌਰਾਨ ਆਮ ਇਨਸਾਨ ਦੀ ਕੀ ਸਥਿਤੀ ਸੀ। ਤੇ ਸੁਰਜੀਤ ਪਾਤਰ ਨੂੰ ਕਿਸ ਰਚਨਾ ਦੇ ਲਈ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਕਦੋਂ ਮਿਲਿਆ? ਉੱਨੀ ਸੌ ਤਰਾਨਵੇਂ। ਦੇਖੋ, ਇੱਥੇ ਤਾਂ ਈਜ਼ੀਲੀ ਕੁਐਸਚਨ ਬਣ ਜਾਊਗਾ, ਠੀਕ ਹੈ, ਮਤਲਬ ਬਹੁਤ ਇੰਪੋਰਟੈਂਟ ਚੀਜ਼ ਇਹ ਹੋ ਗਈ। ਅੱਗੇ ਲਫ਼ਜ਼ਾਂ ਦੀ ਦਰਗਾਹ। ਦੇਖੋ, ਲਫ਼ਜ਼ਾਂ ਦੀ ਦਰਗਾਹ, ਇੱਥੇ ਦਰਗਾਹ ਦੀ ਗੱਲ ਆ ਗਈ, ਜਦੋਂ ਲਫ਼ਜ਼ਾਂ ਦੀ ਦਰਗਾਹ ਜਿਹੜੀ ਪੁਸਤਕ ਦੀ ਗੱਲ ਆ ਗਈ ਤਾਂ ਇੱਥੇ ਇੱਕ ਇੰਪੋਰਟੈਂਟ ਗੱਲ ਦੱਸਣੀ ਹੈ। ਇਸ ਪੁਸਤਕ ਦੇ ਲਈ ਡਾਕਟਰ ਸੁਰਜੀਤ ਪਾਤਰ ਨੂੰ ਸਰਸਵਤੀ ਪੁਰਸਕਾਰ ਮਿਲਿਆ ਦੋਸਤੋ। ਡਾਕਟਰ ਸੁਰਜੀਤ ਪਾਤਰ ਨੂੰ ਸਰਸਵਤੀ ਪੁਰਸਕਾਰ ਮਿਲਿਆ, ਕਦੋਂ ਮਿਲਿਆ? ਦੋ ਹਜ਼ਾਰ ਨੌ ਈਸਵੀ ਦੇ ਵਿੱਚ। ਇਹ ਕੋਈ ਆਮ ਪੁਰਸਕਾਰ ਨਹੀਂ ਹੈਗਾ। ਸਰਸਵਤੀ ਪੁਰਸਕਾਰ ਉਹ ਪੁਰਸਕਾਰ ਹੈ ਜੋ ਹੁਣ ਤੱਕ ਸਿਰਫ ਤਿੰਨ ਹੀ ਪੰਜਾਬੀ ਸਾਹਿਤਕਾਰਾਂ ਨੂੰ ਮਿਲਿਆ ਹੈ, ਡਾਕਟਰ ਹਰਭਜਨ, ਡਾਕਟਰ ਸੁਰਜੀਤ ਪਾਤਰ ਤੇ ਡਾਕਟਰ ਦਲੀਪ ਕੌਰ ਟਿਵਾਣਾ, ਠੀਕ ਹੈ। ਤਿੰਨ ਹੀ ਪੰਜਾਬੀ ਸਾਹਿਤਕਾਰ ਨੇ ਜਿਹੜੇ ਨੂੰ ਹੁਣ ਤੱਕ, ਅੱਜ ਦੀ ਡੇਟ ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਹੁਣ ਤੱਕ ਸਿਰਫ ਤਿੰਨ ਹੀ ਸਾਹਿ ਪੰਜਾਬੀ ਸਾਹਿਤਕਾਰ ਨੇ ਜਿਹਨੂੰ ਸਰਸਵਤੀ ਪੁਰਸਕਾਰ ਮਿਲਿਆ ਹੈ। ਸੁਰਜੀਤ ਪਾਤਰ ਉਹਨਾਂ ਚੋਂ ਇੱਕ ਹੈ, ਠੀਕ ਹੈ। ਲਫ਼ਜ਼ਾਂ ਦੀ ਦਰਗਾਹ ਪੁਸਤਕ ਦੇ ਲਈ ਇਹਨਾਂ ਨੂੰ ਮਿਲਿਆ ਹੈਗਾ, ਇਸ ਨੂੰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖੋਗੇ। ਤੇ ਕਦੋਂ ਮਿਲਿਆ? ਦੋ ਹਜ਼ਾਰ ਨੌ ਦੇ ਵਿੱਚ ਮਿਲਿਆ। ਇਹ ਪੁਸਤਕ ਆਈ ਦੋ ਹਜ਼ਾਰ ਤਿੰਨ ਦੇ ਵਿੱਚ, ਦੋ ਹਜ਼ਾਰ ਨੌ ਦੇ ਵਿੱਚ ਇਹਨੂੰ ਸਰਸਵਤੀ ਪੁਰਸਕਾਰ ਮਿਲ ਗਿਆ ਸੀਗਾ। ਇਸ ਦੇ ਵਿੱਚ ਕੁਝ ਇੰਪੋਰਟੈਂਟ ਰਚਨਾਵਾਂ ਨੇ, ਜਿਵੇਂ ਆਇਆ ਨੰਦ ਕਿਸ਼ੋਰ, ਹੇ ਕਵਿਤਾ, ਫਸਲਾਂ ਉਦਾਸ ਹੋਈਆਂ, ਕਿੱਥੇ ਹੈ ਇਤਿਹਾਸ ਤੂੰ। ਇੱਕ ਨਾ ਆਇਆ ਨੰਦ ਕਿਸ਼ੋਰ ਦੇ ਵਿੱਚ ਇਹ ਆਧੁਨਿਕ ਵਿਸ਼ਾ ਕਿਵੇਂ ਚਿੱਤਰਦਾ, ਮੈਂ ਤੁਹਾਨੂੰ ਸਿੰਪਲ ਗੱਲ ਦੱਸਦਾ। ਤੁਸੀਂ ਇੱਕ ਮਤਲਬ ਕਿ ਅੱਜ ਜਿਹੜਾ ਟ੍ਰੈਂਡ ਚੱਲ ਰਿਹਾ ਵੀ ਪੰਜਾਬ ਦੇ ਲੋਕ ਬਾਹਰ ਜਾ ਰਹੇ ਨੇ, ਹੈ ਨਾ, ਫੋਰਨ ਕੰਟਰੀਜ਼ ਦੇ ਵਿੱਚ ਜਾ ਰਹੇ ਨੇ, ਜਾਂ ਜਿਹੜੇ ਇੱਥੇ ਨੇ ਉਹ ਕੀ ਚਾਹੁੰਦੇ ਨੇ ਵੀ ਸਾਡਾ ਬੱਚਾ ਪੰਜਾਬੀ ਤੋਂ ਕੀ ਲੈਣਾ, ਇਹ ਏ ਬੀ ਸੀ ਡੀ ਪੜ੍ਹਨੀ ਸ਼ੁਰੂ ਕਰੇ, ਅੰਗਰੇਜ਼ੀ ਬੋਲੇ, ਅੰਗਰੇਜ਼ੀ ਸੁਣੇ, ਹੈ ਨਾ, ਅੰਗਰੇਜ਼ੀ ਦੀਆਂ ਪੁਸਤਕਾਂ ਪੜ੍ਹੇ। ਮਤਲਬ ਇੰਗ ਅੰਗਰੇਜ਼ੀ ਦੇ ਮਗਰ ਪੈ ਗਏ ਆਪਾਂ, ਹੈ ਨਾ, ਇੰਗਲਿਸ਼ ਦੇ ਮਗਰ ਆਪਾਂ ਹੱਥ ਧੋ ਕੇ ਪੈ ਗਏ। ਪਰ ਇਸ ਦੇ ਵਿੱਚ ਇਹ ਵਿਸ਼ਾ ਦੇਖੋ ਕਿੰਨਾ ਘੈਂਟ ਚਿੱਤਰੂਗਾ ਆਇਆ ਨੰਦ ਕਿਸ਼ੋਰ ਤੇ ਮੈਂ ਸਿਰਫ ਦੋ ਮਿੰਟ 'ਚ ਗੱਲ ਕਰਨੀ ਹੈ। ਇਹ ਕਹਿੰਦਾ ਵੀ ਕੋਈ ਨੰਦ ਕਿਸ਼ੋਰ ਨਾਂ ਦਾ ਵਿਅਕਤੀ ਪੰਜਾਬ 'ਚ ਆਉਂਦਾ ਹੈ, ਮਤਲਬ ਕੋਈ ਅਦਰ ਸਟੇਟ ਦਾ ਵਿਅਕਤੀ ਹੈ, ਠੀਕ ਹੈ, ਉਹ ਪੰਜਾਬ ਦੇ ਵਿੱਚ ਆਉਂਦਾ ਅਤੇ ਇੱਥੇ ਆ ਕੇ ਉਹ ਕੰਮ ਸ਼ੁਰੂ ਕਰਦਾ ਉੱਥੇ ਇੱਥੇ ਆਪਣੀ ਫੈਮਿਲੀ ਨੂੰ ਲੈ ਆਉਂਦਾ ਅਤੇ ਆਪਣੇ ਬੱਚੇ ਨੂੰ ਉਹ ਕੀ ਕਰਦਾ, ਪੰਜਾਬ ਦੇ ਕਿਸੇ ਸਕੂਲ ਵਿੱਚ ਪੜ੍ਹਨ ਲਈ ਭੇਜਦਾ, ਠੀਕ ਹੈ, ਅਤੇ ਉਹ ਆਪਣੇ ਬੱਚੇ ਨੂੰ ਗੁਰਮੁਖੀ ਸਿਖਾ ਰਿਹਾ, ਗੁਰਮੁਖੀ ਪੜ੍ਹਾ ਰਿਹਾ, ਜਦ ਕਿ ਪੰਜਾਬ ਦੇ ਲੋਕ ਆਪਣੇ ਬੱਚਿਆਂ ਨੂੰ ਏ ਬੀ ਸੀ ਡੀ ਪੜ੍ਹਾ ਰਹੇ ਨੇ। ਇੱਦਾਂ ਦਾ ਵਿਅੰਗ ਉਹ ਇਸ ਰਚਨਾ ਦੇ ਵਿੱਚ ਪੇਸ਼ ਕਰਦਾ ਹੈਗਾ ਆਇਆ ਨੰਦ ਕਿਸ਼ੋਰ। ਉਹ ਕਹਿੰਦਾ ਇੱਕ ਨੰਦ ਕਿਸ਼ੋਰ ਨਾਂ ਦਾ ਵਿਅਕਤੀ ਆਇਆ, ਪੰਜਾਬ ਦੇ ਵਿੱਚ ਰਹਿੰਦਾ, ਆਪਣੇ ਬੱਚੇ ਨੂੰ ਪੰਜਾਬ ਦੇ ਸਕੂਲ 'ਚ ਪੜ੍ਹਨ ਲਾਉਂਦਾ, ਆਪਦੇ ਬੱਚੇ ਨੂੰ ਗੁਰਮੁਖੀ ਸਿਖਾ ਰਿਹਾ, ਜਦ ਕਿ ਪੰਜਾਬ ਦੇ ਲੋਕ ਏ ਬੀ ਸੀ ਡੀ ਸਿਖਾ ਰਹੇ ਨੇ। ਇੱਦਾਂ ਦਾ ਵਿਅੰਗ ਇਹ ਇਸ ਰਚਨਾ ਦੇ ਵਿੱਚ ਦੋਸਤੋ ਕਰਦਾ ਹੈਗਾ। ਇਸ ਨੂੰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖਣਾ ਹੈਗਾ, ਠੀਕ ਹੈ। ਸੁਰ ਜ਼ਮੀਨ ਦੋ ਹਜ਼ਾਰ ਸੱਤ ਦੇ ਵਿੱਚ ਆਉਂਦੀ ਹੈ। ਇਹਦਾ ਵਿਸ਼ਾ ਪਿਆਰ, ਮਾਨਵਵਾਦ ਤੇ ਵਿਅਕਤੀਵਾਦ ਦੀ ਗੱਲ ਹੈ, ਠੀਕ ਹੈ। ਇਹ ਇਹਨਾਂ ਦੀਆਂ ਰਚਨਾਵਾਂ ਲਫ਼ਜ਼ਾਂ ਦੀ ਦਰਗਾਹ, ਸੁਰ ਜ਼ਮੀਨ, ਡਾਇਰੈਕਟ ਰਚਨਾ ਦੇ ਨਾਮ ਪੁੱਛ ਲਏ ਜਾਂਦੇ ਨੇ, ਇਹਨੂੰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖਣਾ ਹੈਗਾ। ਪੱਤਝੜ ਦੀ ਪੰਜੇਬ ਵੀ ਇਹਦਾ ਇੱਕ ਕਾਵਿ ਸੰਗ੍ਰਹਿ ਹੈਗਾ, ਇਸ ਨੂੰ ਧਿਆਨ 'ਚ ਰੱਖੋਗੇ। ਚੰਨ ਸੂਰਜ ਦੀ ਵਹਿੰਗੀ, ਇਸ ਦੇ ਵਿੱਚ ਮੱਧ ਵਰਗੀ ਵਿਅਕਤੀ ਦੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ, ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਪੁਸਤਕ ਆਈ ਸੀ। ਤਾਂ ਇਸ ਤਰੀਕੇ ਨਾਲ ਇਹ ਇਹਨਾਂ ਦੇ ਕੁਝ ਇੰਪੋਰਟੈਂਟ ਪੁਸਤਕਾਂ ਦੇ ਨਾਮ ਮੈਂ ਰਿਪੀਟ ਕਰ ਦਿੰਦਾ, ਠੀਕ ਹੈ। ਪਹਿਲੀ ਪੁਸਤਕ ਜੋ ਮੂਲ ਰੂਪ 'ਚ ਇਹਨਾਂ ਦੀ ਪਹਿਲੀ ਹੈ, ਹਵਾ ਵਿੱਚ ਲਿਖੇ ਹਰਫ, ਵਿਰਖ ਅਰਜ਼ ਕਰੀ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਨੰਬਰ ਚਾਰ ਲਫ਼ਜ਼ਾਂ ਦੀ ਦਰਗਾਹ, ਅੱਗੇ ਸੁਰਜ਼ਮੀਨ, ਠੀਕ ਹੈ, ਪੱਤਝੜ ਦੀ ਪੰਜੇਬ, ਸੂ ਚੰਨ ਸੂਰਜ ਦੀ ਵਹਿੰਗੀ। ਇਹ ਕੁਝ ਇੰਪੋਰਟੈਂਟ ਕਾਵਿ ਸੰਗ੍ਰਹਿ ਨੇ ਇਹਨਾਂ ਦੇ, ਜਿਹਨਾਂ ਨੂੰ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖਣਾ ਹੈ। ਅੱਗੇ ਇਹਨਾਂ ਦੇ ਕੁਝ ਰਚਨਾਵਾਂ ਨੇ, ਡਾਇਰੈਕਟ ਰਚਨਾ ਦੇ ਨਾਮ ਪੁੱਛ ਕੇ ਤੁਹਾਨੂੰ ਮਤਲਬ ਕਿ ਕੁਐਸਚਨ ਪੁੱਛਿਆ ਜਾ ਸਕਦਾ, ਜਿਵੇਂ ਕਿ ਪੈੜ ਦਾ ਹਰਫ, ਠੀਕ ਹੈ, ਮਰ ਰਹੀ ਹੈ ਮੇਰੀ ਭਾਸ਼ਾ, ਮੇਰੀ ਖੁਦਕੁਸ਼ੀ ਦੇ ਰਾਹ ਵਿੱਚ ਲੱਗੀ ਨਜ਼ਰ ਪੰਜਾਬ ਨੂੰ। ਇਹਨਾਂ ਦੇ ਨਮੂਨੇ ਵੀ ਅੱਗੇ ਦਿਖਾਉਣੇ ਨੇ ਮੈਂ ਤੁਹਾਨੂੰ, ਕੁਝ ਰਚਨਾਵਾਂ ਸਤਰਾਂ ਜੋ ਤੁਹਾਨੂੰ ਡਾਇਰੈਕਟ ਪੇਪਰ 'ਤੇ ਪੁੱਛੀਆਂ ਜਾਣਗੀਆਂ, ਉਹ ਵੀ ਅੱਗੇ ਦੱਸਣੀਆਂ ਨੇ। ਜੇ ਆਈ ਪੱਤਝੜ ਤਾਂ ਫੇਰ ਕੀ ਏ, ਕੱਚ ਦਾ ਗਲਾਸ, ਆਇਆ ਨੰਦ ਕਿਸ਼ੋਰ, ਅਸੀਂ ਕੋਈ ਖੋਤੇ ਹਾਂ, ਠੀਕ ਹੈ, ਇੱਦਾਂ ਇਹ ਕੁਝ ਰਚਨਾਵਾਂ ਨੇ। ਅਵਾਰਡ ਦੀ ਗੱਲ ਕਰੀਏ, ਇੰਪੋਰਟੈਂਟ ਨੇ ਤਿੰਨ ਅਵਾਰਡ ਇਹਨਾਂ ਦੇ, ਠੀਕ ਹੈ। ਤਿੰਨ ਅਵਾਰਡ ਮੋਸਟ ਇੰਪੋਰਟੈਂਟ ਨੇ। ਭਾਰਤੀ ਸਾਹਿਤ ਅਕਾਦਮੀ ਦਿੱਲੀ ਦੀ ਸੰਸਥਾ ਵੱਲੋਂ ਇਹਨਾਂ ਨੂੰ ਪੁਰਸਕਾਰ ਮਿਲਦਾ ਦੋ ਹਜ਼ਾਰ ਸੌਰੀ ਉੱਨੀ ਸੌ ਤਰਾਨਵੇਂ 'ਚ, ਉੱਨੀ ਸੌ ਤਰਾਨਵੇਂ 'ਚ ਮਿਲਦਾ। ਕਿਸ ਪੁਸਤਕ ਲਈ? ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹਨੇਰੇ ਵਿੱਚ ਸੁਲਗਦੀ ਵਰਨਮਾਲਾ ਕਾਵਿ ਸੰਗ੍ਰਹਿ ਹੈਗਾ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਦੇ ਲਈ। ਸਰਸਵਤੀ ਪੁਰਸਕਾਰ ਦੋ ਹਜ਼ਾਰ ਨੌ ਦੇ ਵਿੱਚ ਮਿਲਦਾ ਇਹਨਾਂ ਨੂੰ ਲਫ਼ਜ਼ਾਂ ਦੀ ਦਰਗਾਹ ਦੇ ਲਈ, ਤੇ ਪਦਮ ਸ਼੍ਰੀ ਪੁਰਸਕਾਰ ਮਿਲਦਾ ਜੋ ਓਵਰਆਲ ਕੰਮ ਦੇ ਲਈ ਦਿੱਤਾ ਜਾਂਦਾ ਹੈ, ਓਵਰਆਲ ਜਿਹੜਾ ਯੋਗਦਾਨ ਉਹਦੇ ਲਈ ਪਦਮ ਸ਼੍ਰੀ ਇਹਨਾਂ ਨੂੰ ਮਿਲਦਾ ਹੈਗਾ, ਠੀਕ ਹੈ। ਇੱਥੇ ਗੱਲ ਮੈਂ ਇੱਕ ਕਰਨੀ ਸੀ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲ ਗਿਆ, ਠੀਕ ਹੈ। ਪਰ ਜਦੋਂ ਕਿਸਾਨੀ ਅੰਦੋਲਨ ਚੱਲਦਾ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ, ਤਾਂ ਉਸ ਸਮੇਂ ਇਹਨਾਂ ਨੇ ਆਪਣਾ ਜਿਹੜਾ ਮਤਲਬ ਇਹ ਪੁਰਸਕਾਰ ਸੀ ਉਹ ਰੋਸ ਵਜੋਂ, ਰੋਸ ਪ੍ਰਦਰਸ਼ਨ ਵਜੋਂ ਕਿਸਾਨੀ ਅੰਦੋਲਨ ਦੇ ਸਮੇਂ ਇਹ ਪੁਰਸਕਾਰ ਇਹਨਾਂ ਨੇ ਵਾਪਸ ਕਰ ਦਿੱਤਾ ਸੀਗਾ। ਇਸ ਗੱਲ ਨੂੰ ਦੋਸਤੋ ਤੁਸੀਂ ਧਿਆਨ ਦੇ ਵਿੱਚ ਰੱਖੋਗੇ, ਦੋ ਹਜ਼ਾਰ ਇੱਕੀ ਦੇ ਨੀਅਰ ਅਬਾਊਟ ਇਹਨਾਂ ਨੇ ਵਾਪਸ ਕੀਤਾ ਸੀਗਾ, ਠੀਕ ਹੈ। ਤੇ ਪੰਚਨਾਦ ਪੁਰਸਕਾਰ ਮਿਲਿਆ ਇਹਨਾਂ ਨੂੰ, ਇਹਨੂੰ ਵੀ ਧਿਆਨ 'ਚ ਰੱਖ ਲਿਓ, ਕਈ ਵਾਰ ਇੱਦਾਂ ਦਾ ਪੁੱਛ ਲਿਆ ਜਾਂਦਾ ਹੈਗਾ। ਵੈਸੇ ਤਿੰਨ ਇੰਪੋਰਟੈਂਟ ਨੇ, ਪਹਿਲੇ ਤਿੰਨ ਨੇ ਜਿਹੜੇ ਇਹ most most and most important ਨੇ, ਜੋ ਕਿਸੇ ਵੀ ਹਾਲਤ 'ਚ ਤੁਸੀਂ ਭੁੱਲਣੇ ਹੀ ਨਹੀਂ ਹੈਗੇ। ਉੱਨੀ ਸੌ ਤਰਾਨਵੇਂ 'ਚ ਭਾਰਤੀ ਸਾਹਿਤ ਅਕਾਦਮੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਲਈ, ਦੋ ਹਜ਼ਾਰ ਨੌ ਦੇ ਵਿੱਚ ਸਰਸਵਤੀ ਪੁਰਸਕਾਰ ਲਫ਼ਜ਼ਾਂ ਦੀ ਦਰਗਾਹ ਪੁਸਤਕ ਦੇ ਲਈ, ਪਦਮ ਸ਼੍ਰੀ ਦੋ ਹਜ਼ਾਰ ਬਾਰਾਂ 'ਚ, ਠੀਕ ਹੈ। ਅੱਗੇ ਇਹਨਾਂ ਦੇ ਕੁਝ ਨਮੂਨੇ ਨੇ ਜਿਹਨਾਂ ਦੇ ਵਿੱਚੋਂ ਮਤਲਬ ਕਿ ਡਾਇਰੈਕਟ ਤੁਸੀਂ ਸਤਰਾਂ ਯਾਦ ਕਰਨੀਆਂ ਨੇ, ਇਹਨਾਂ ਨੂੰ ਇੰਜੋਏ ਕਰਨਾ ਹੈ, ਪੜ੍ਹਨਾ ਹੈ, ਮਤਲਬ ਕਿ ਘੈਂਟ ਤਰੀਕੇ ਨਾਲ ਗਾ ਕੇ ਦੇਖਿਓ, ਬੜਾ ਆਨੰਦ ਆਊਗਾ, ਠੀਕ ਹੈ। ਤੈਨੂੰ ਰੋਜ਼ ਉਡੀਕ ਖਤਾਂ ਦੀ, ਇਹ ਖਤਾਂ ਦੀ ਉਡੀਕ ਕਵਿਤਾ 'ਚ ਲਈਆਂ ਗਈਆਂ ਨੇ। ਹੁਣ ਘਰਾਂ ਨੂੰ ਪਰਤਣਾ, ਇਹ ਕਵਿਤਾ ਦੇ ਵਿੱਚੋਂ ਵੀ ਕੁਝ ਨਮੂਨੇ ਪੇਸ਼ ਕੀਤੇ ਨੇ। ਉਹ ਦਿਨ ਜੇ ਹੁਣ ਕਿਤੇ ਮਿਲੇ, ਮੈਂ ਉਸ ਦੇ ਚਿੱਟੇ ਹੰਸ ਜਿਹੇ ਜ਼ਖਮੀ ਪਿੰਡੇ 'ਤੇ ਮੱਲ੍ਹਮ ਲਾ ਦੇਵਾਂ, ਉਹ ਦਿਨ, ਇਹ ਨਜ਼ਮ ਦੇ ਵਿੱਚੋਂ ਲਈਆਂ ਗਈਆਂ ਨੇ ਇਹ ਸਤਰਾਂ। ਕੁਛ ਨਾ ਕਹਿ ਖਾਮੋਸ਼ ਰਹਿ ਓ ਸ਼ਾਇਰਾ, ਸਭ ਨੂੰ ਤੇਰੇ ਕਹਿਣ 'ਤੇ ਇਤਰਾਜ਼ ਹੈ, ਇੱਕ ਗਜ਼ਲ ਹੈ ਇਹਨਾਂ ਦੀ, ਉਹਦੇ ਵਿੱਚੋਂ ਇਹ ਲਿਆ ਗਿਆ ਹੈਗਾ। ਇੱਕ ਦੇਖੋ ਮੈਂ ਗੱਲ ਕਰ ਰਿਹਾ ਸੀਗਾ, ਸੁਰਜੀਤ ਪਾਤਰ ਕੀ ਕਰਦਾ ਹੈ, ਸਮੇਂ ਦੇ ਹਿਸਾਬ ਨਾਲ ਲਿਖਦਾ ਹੈ। ਜਦੋਂ ਸੰਕਟ ਦਾ ਸਮਾਂ ਸੀ ਤਾਂ ਉਹਨੇ ਪੰਜਾਬ ਸੰਕਟ ਦੀ ਗੱਲ ਕੀਤੀ। ਜਦੋਂ ਸਮਾਜਿਕ ਸਮੱਸਿਆ ਦੀ ਗੱਲ ਕਰਦਾ, ਜਿਵੇਂ ਆਪਾਂ ਗੱਲ ਕਹਿ ਦਿੰਦੇ ਹਾਂ ਕਿ ਕਿਸੇ ਲੜਕੀ ਤੋਂ, ਠੀਕ ਹੈ, ਉਹ ਵਿਆਹੀ ਜਾਂਦੀ ਹੈ ਅਤੇ ਉਸਦੇ ਸਹੁਰੇ ਘਰ ਵਾਲਿਆਂ ਦੇ ਵੱਲੋਂ ਉਸ ਤੋਂ ਦਹੇਜ ਦੀ ਮੰਗ ਕੀਤੀ ਜਾਂਦੀ ਹੈ, ਠੀਕ ਹੈ, ਜਾਂ ਕੁਛ ਲੈਣ ਦੇਣ ਦੀ ਗੱਲ ਕੀਤੀ ਜਾਂਦੀ ਹੈ ਅਤੇ ਉਹਦੇ ਘਰ ਦੇ ਨਹੀਂ ਉਹ ਚੀਜ਼ ਪ੍ਰੋਵਾਈਡ ਕਰਵਾ ਸਕਦੇ, ਤਾਂ ਇੱਕ ਸੀਨ ਬਣਾ ਕੇ ਉਸ ਲੜਕੀ ਨੂੰ ਮਤਲਬ ਕਿ ਕਹਿ ਲਓ ਵੀ ਆ ਕਹਿ ਲਓ ਵੀ ਸਿਲੰਡਰ ਫਟ ਗਿਆ ਹੈ ਨਾ, ਜਾਂ ਕਹਿ ਲਓ ਵੀ ਅੱਗ ਲੱਗ ਗਈ ਘਰ 'ਚ, ਉਹ ਵਿੱਚ ਮੱਚ ਗਈ, ਇੱਦਾਂ ਮਤਲਬ ਕਿ ਉਹਨੂੰ ਜਿੰਦਾ ਹੀ ਸਾੜ ਦਿੱਤਾ ਜਾਂਦਾ ਹੈਗਾ। ਇੱਦਾਂ ਦੀਆਂ ਸਮੱਸਿਆਵਾਂ ਅੱਜ ਦੇ ਸਮੇਂ 'ਚ ਵੀ ਨੇ ਅਤੇ ਉਸ ਦੇ ਬਾਰੇ ਸੁਰਜੀਤ ਪਾਤਰ ਕੀ ਲਿਖਦਾ ਹੈਗਾ, ਕਹਿੰਦਾ ਘਰਾਂ ਦੀ ਅੱਗ ਦੇਖੋ ਕੀ ਲਿਖਦਾ ਇਹ, ਕਹਿੰਦਾ ਘਰਾਂ ਦੀ ਅੱਗ ਸਿਆਣੀ ਏ, ਤਦੇ ਹੀ ਇਸ ਦੀ ਲਪੇਟ ਅੰਦਰ ਬੇਗਾਨੀ ਧੀ ਹੀ ਆਈ ਹੈ ਜਿੰਨੀ ਵਾਰ ਆਈ ਹੈ। ਕਹਿੰਦਾ ਘਰ ਦੀ ਜਿਹੜੀ ਅੱਗ ਹੈ ਨਾ ਕਿੰਨੀ ਸਿਆਣੀ ਹੈ, ਕਹਿੰਦਾ ਜਦੋਂ ਵੀ ਇਹਦੇ ਇਹਦੇ ਵਿੱਚ ਕੋਈ ਮੱਚਿਆ ਤਾਂ ਉਹ ਬੇਗਾਨੀ ਧੀ ਹੀ ਮੱਚੀ ਹੈਗੀ, ਹੈ ਨਾ, ਵੀ ਪਰਿਵਾਰ ਦਾ ਹੋਰ ਮੈਂਬਰ ਕਿਉਂ ਨਹੀਂ ਸੜਿਆ ਉਹਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਹੀ ਮਤਲਬ ਕਿ ਜਿਹੜੀਆਂ ਸਮੱਸਿਆ ਬਣ ਰਹੀਆਂ ਆਧੁਨਿਕ, ਉਹਨਾਂ ਦੇ ਉੱਤੇ ਵੀ ਤੰਜ ਕੱਸਦਾ ਹੈਗਾ। ਇੱਕ ਇਹ ਦੇਖੋ ਇਹਦੇ ਨਾਲ ਰਿਲੇਟਡ ਹੈ, ਕਹਿੰਦਾ ਕੋਈ ਦਸਤਾਰ ਰੱਤ ਲਿਬੜੀ ਹੋਈ ਤਲਵਾਰ ਆਈ ਹੈ, ਲਿਆਓ ਸਰਦਲਾਂ ਤੋਂ ਚੁੱਕ ਕੇ ਅਖਬਾਰ ਆਈ ਹੈ। ਇਹ ਕੁਝ ਨਮੂਨੇ ਨੇ ਜੋ ਤੁਸੀਂ ਯਾਦ ਕਰਨੇ ਨੇ, ਇਹ ਤਾਂ ਵੱਡੀਆਂ ਇੰਪੋਰਟੈਂਟ ਨੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਅਦਾਲਤ 'ਚ ਬੰਦੇ ਵਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ, ਇਹ ਪੁੱਛੀਆਂ ਹੋਈਆਂ ਨੇ ਪੇਪਰ 'ਚ। ਇਸ ਅਦਾਲਤ 'ਚ ਬੰਦੇ ਵਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ, ਸੁੱਕ ਗਏ ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਇਸ ਤਰ੍ਹਾਂ ਮਤਲਬ ਕਿ ਅੱਜ ਦੇ ਨਿਜ਼ਾਮ ਦੀ ਗੱਲ ਇਹ ਕਰਦਾ ਹੈ, ਠੀਕ ਹੈ। ਜ਼ਖਮ ਨੂੰ ਜ਼ਖਮ ਲਿਖ ਲਓ, ਕਹਿੰਦਾ ਜਿੱਦਾਂ ਦੀ ਸਥਿਤੀ ਹੈ ਉਸ ਤਰ੍ਹਾਂ ਦੇ ਲਿਖੋ, ਉਹਨੂੰ ਖਾਮ ਖਾ ਕਹਿੰਦਾ ਵੀ ਢੱਕਣ ਦੀ ਕੋਸ਼ਿਸ਼ ਨਾ ਲਿਖੋ। ਜੇ ਚੀਜ਼ ਗਲਤ ਹੈ ਤਾਂ ਉਹਨੂੰ ਗਲਤ ਲਿਖੋ, ਸਹੀ ਹੈ ਤਾਂ ਉਹਨੂੰ ਸਹੀ ਲਿਖੋ, ਹੈ ਨਾ। ਵੱਜੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਖੜਕ ਹੋਵੇ ਜੇ ਡਿੱਗੇ ਪੱਤਾ ਵੀ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ, ਠੀਕ ਹੈ। ਕਹਿੰਦਾ ਵੀ ਸੱਚਮੁੱਚ ਇੰਨਾ ਮਤਲਬ ਕਿ ਬੁਰਾ ਹਾਲ ਹੋਇਆ ਹੋਇਆ ਪੰਜਾਬ ਦਾ, ਕਹਿੰਦਾ ਵੀ ਇੱਥੇ ਬਿਰਖਾਂ ਨੂੰ ਵੀ ਅਰਜ਼ ਕਰਨ ਦੀ ਜ਼ਰੂਰਤ ਹੈ, ਜੇ ਇੰਨਾ ਬੁਰਾ ਮਾਹੌਲ ਪੰਜਾਬ ਦਾ ਸੀ, ਉਸ ਚੀਜ਼ ਦੀ ਗੱਲ ਇਹ ਕਰਦਾ ਹੈਗਾ। ਕੋਈ ਡਾਲੀਆਂ 'ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਇੱਕ ਇਹਨਾਂ ਦਾ ਨਿਬੰਧ ਹੈਗਾ ਉਹ ਸ਼ਹਿਰ ਜਿੱਥੇ ਮੈਂ ਬਿਰਖ ਬਣਿਆ, ਉਸ ਨਿਬੰਧ 'ਚ ਇਹ ਗੱਲ ਕਰਦਾ, ਕਹਿੰਦਾ ਵੀ ਅਸੀਂ ਇੱਦਾਂ ਯੂਨੀਵਰਸਿਟੀ ਵਿੱਚ ਇੱਦਾਂ ਦੋਸਤਾਂ ਮਿੱਤਰਾਂ ਨਾਲ ਖੜ੍ਹੇ ਸੀ, ਕਹਿੰਦਾ ਕੁਝ ਲੜਕੀਆਂ ਉੱਥੇ ਤੋਂ ਜਦੋਂ ਗੁਜ਼ਰਦੀਆਂ ਨੇ ਤਾਂ ਉਹਨਾਂ ਨੂੰ ਵੇਖ ਕੇ ਕਹਿੰਦਾ ਇਹ ਕੁਝ ਸਤਰਾਂ ਲਿਖਦਾ ਹੈਗਾ, ਕਹਿੰਦਾ ਕੋਈ ਡਾਲੀਆਂ 'ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਇੰਨਾ ਵੀ ਸੱਚ ਨਾ ਬੋਲ ਇਕੱਲਾ ਰਹਿ ਜਾਈਂ, ਕੱਲੀ ਰਾਤ ਦੀਆਂ ਫੌਜਾਂ ਨਾਲ ਲੜਨ ਲਈ ਮੈਂ ਵੀ ਆ ਪਹੁੰਚਾ ਹਾਂ ਆਪਣਾ ਸਾਜ਼ ਲੈ ਕੇ, ਠੀਕ ਹੈ। ਕਾਲੀ ਆਉਣਾ ਸੀ ਇੱਥੇ, ਠੀਕ ਹੈ, ਇੱਥੇ ਕਾਲੀ ਆਉਣਾ ਸੀ, ਕਾਲੀ ਰਾਤ ਦੀਆਂ ਫੌਜਾਂ ਨਾਲ ਲੜਨ ਲਈ, ਠੀਕ ਹੈ। ਇਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰ ਲਿਓ, ਠੀਕ ਹੈ, ਸਰਚ ਕਰਕੇ ਜ਼ਰੂਰ ਦੇਖ ਲਿਓ। ਇੰਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ, ਤੇਰੇ ਵਿਯੋਗ ਨੇ ਕਿੰਨਾ ਮੇਰਾ ਖਿਆਲ ਰਿਹਾ, ਕਿ ਸਾਰੀ ਉਮਰ ਲੱਗਿਆ ਕਲੇਜੇ ਨਾਲ ਰਿਹਾ। ਅੱਥਰੂ ਟੈਸਟ ਟਿਊਬ 'ਚ ਪਾ ਕੇ ਪਰਖਾਂ ਪਾ ਕੇ ਵੇਖਾਂਗੇ, ਕੱਲ੍ਹ ਰਾਤੀਂ ਤੂੰ ਕਿਸ ਮਹਿਬੂਬ ਲਈ ਰੋਇਆ ਸੀ। ਵਿਸ਼ਵਾਸ ਦੀ ਗੱਲ ਹੈ, ਵਫਾਦਾਰੀ ਦੀ ਗੱਲ ਹੈ, ਹੈ ਨਾ। ਤਾਂ ਇਸ ਤਰੀਕੇ ਨਾਲ ਦੋਸਤੋ ਇਹ ਵੱਖ-ਵੱਖ ਰਚਨਾਵਾਂ ਨੇ ਇਹਨਾਂ ਦੀਆਂ, ਮਤਲਬ ਕਿ ਬਹੁਤ ਨੇ, ਕੋਈ ਲਿਮਟ ਹੀ ਨਹੀਂ ਹੈਗੀ, ਪਰ ਉਹ ਇੱਥੇ ਜਿਹੜੀਆਂ ਲਿਖੀਆਂ ਨੇ ਮੈਂ ਇਹਨਾਂ ਨੂੰ ਤੁਸੀਂ ਜ਼ਰੂਰ ਯਾਦ ਕਰਿਓ ਇੱਕ ਵਾਰ, ਠੀਕ ਹੈ, ਇੰਜੋਏ ਜ਼ਰੂਰ ਕਰਿਓ। ਰਾਹਾਂ 'ਚ ਕੋਈ ਹੋਰ ਹੈ, ਚਾਹਾਂ 'ਚ ਕੋਈ ਹੋਰ, ਬਾਹਾਂ 'ਚ ਕਿਸੇ ਹੋਰ ਦੀਆਂ 'ਚ ਵਿਖਰੇ ਪਏ ਨੇ। ਤਾਰਿਆਂ ਤੋਂ ਰੇਤ ਵੀ ਬਣਿਆ ਹਾਂ ਮੈਂ, ਤੈਨੂੰ ਹਰ ਇੱਕ ਕੋਣ ਤੋਂ ਵੇਖਣ ਲਈ। ਦੇਖੋ ਕਹਿੰਦਾ ਵੀ ਸਾਹਮਣੇ ਨੂੰ ਸਮਝਣ ਦੇ ਲਈ ਮੈਂ ਕਿੰਨਾ ਆਪਣੇ ਆਪ ਨੂੰ ਕਹਿੰਦਾ ਵੀ ਮੋਡੀਫਾਈ ਕੀਤਾ, ਹੈ ਨਾ। ਅਤੇ ਮੈਂ ਬਿਰਖ ਬਣ ਗਿਆ ਸਾਂ, ਉਹ ਪੌਣ ਹੋ ਗਈ, ਕਿੱਸਾ ਹੈ ਸਿਰਫ ਇੰਨਾ ਤਾਂ ਆਸ਼ਕੀ ਦਾ, ਠੀਕ ਹੈ। ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਂਦਾ।
ਐਵੇਂ ਲੰਘ ਜਾਂਦਾ ਪਾਣੀ ਕਦੇ ਵਾਹ ਬਣ ਕੇ। ਉਂਝ ਤਾਂ ਉਸ ਸ਼ਾਇਰ ਨੂੰ ਆਪਣੇ ਖਿਆਲ ਪਿਆਰੇ ਨੇ, ਐ ਪਰ ਆਪਣੇ ਖਿਆਲਾਂ ਨਾਲੋਂ ਆਪਣੇ ਲਾਲ ਪਿਆਰੇ ਨੇ। ਕਹਿੰਦਾ ਵੀ ਜਿਹੜਾ ਸ਼ਾਇਰ ਹੈ ਨਾ, ਉਹ ਲਿਖਦਾ ਹੈ, ਸਮੇਂ ਬਾਰੇ ਲਿਖਦਾ ਹੈ, ਪਰ ਸਮੇਂ ਬਾਰੇ ਲਿਖਣ ਤੋਂ ਪਹਿਲਾਂ ਕਹਿੰਦਾ ਉਹਨੂੰ ਆਪਣੇ ਵਿਚਾਰ ਨੇ, ਜਿਹੜੇ ਖਿਆਲ ਨੇ, ਉਹ ਪਿਆਰੇ ਨੇ, ਉਹ ਲਿਖਦਾ ਉਹਨਾਂ ਨੂੰ, ਪਰ ਕਹਿੰਦਾ ਉਹ ਲਿਖਣ ਤੋਂ ਪਹਿਲਾਂ ਸੋਚਦਾ ਵੀ ਹੈ, ਉਹਨੂੰ ਡਰ ਵੀ ਹੈ ਇੱਕ, ਠੀਕ ਹੈ, ਆਪਣੇ ਪਰਿਵਾਰ ਦਾ ਵੀ ਉਹ ਧਿਆਨ ਰੱਖਦਾ ਕਹਿੰਦਾ, ਠੀਕ ਹੈ। ਤਾਂ ਇੱਦਾਂ ਦੀ ਮਤਲਬ ਕਿ ਗੱਲਾਂ ਵੀ ਇਹ ਲਿਖ ਦਿੰਦਾ। ਕਹਿੰਦਾ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਯਾਰੋ ਐਸਾ ਕੋਈ ਨਿਜ਼ਾਮ ਨਹੀਂ ਜਿੱਥੇ ਸੂਲੀ ਦਾ ਇੰਤਜ਼ਾਮ ਨਹੀਂ, ਠੀਕ ਹੈ। ਇਹ ਸਭ ਚੀਜ਼ਾਂ ਜੋ ਤੁਸੀਂ ਮਤਲਬ ਕਿ ਧਿਆਨ ਦੇ ਵਿੱਚ ਦੋਸਤੋ ਰੱਖਣੀਆਂ ਨੇ। ਪੰਜਾਬ ਵੰਡ ਬਾਰੇ ਲਿਖਦਾ ਇਹ, ਕਹਿੰਦਾ ਉਦੋਂ ਵਾਰਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਦੀ ਵਾਰੀ ਹੈ ਅਤੇ ਅੱਗੇ ਸੁਰਜੀਤ ਪਾਤਰ ਦੀ ਵੀ ਤਿਆਰੀ ਹੈ, ਠੀਕ ਹੈ। ਮਤਲਬ ਵੈਸੇ ਹੀ ਮੈਂ ਇੱਕ ਤੁਕ ਜੋੜਤੀ, ਠੀਕ ਹੈ। ਇਹ ਮਤਲਬ ਇੱਦਾਂ ਲਿਖਦਾ, ਕਹਿੰਦਾ ਉਦੋਂ ਵਾਰਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਦੀ ਵਾਰੀ ਹੈ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਦੇ ਸਿਰ ਤੋਂ ਵਾਰੋ। ਇੰਪੋਰਟੈਂਟ ਚੀਜ਼ਾਂ ਲਿਖੀਆਂ ਹੋਈਆਂ ਨੇ ਇੱਥੇ ਸਾਰੀਆਂ ਨੂੰ, ਮਤਲਬ ਕਿ ਪੇਪਰ 'ਤੇ ਡਾਇਰੈਕਟ ਪੁੱਛ ਸਕਦੇ ਨੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਇਹ ਸਭ ਚੀਜ਼ਾਂ ਜਿਹੜੀਆਂ ਇਹ ਦੇਖੋ, ਜੇ ਇਹ YouTube 'ਤੇ ਵੀਡੀਓ ਪਈ ਹੈ, ਇਹਨੂੰ ਦੇਖੋ ਵੀ ਕਿੰਨਾ ਘੈਂਟ ਗਾਉਂਦਾ ਇਹ। ਕਹਿੰਦਾ ਜੇ ਆਈ ਪੱਤਝੜ ਤਾਂ ਫੇਰ ਕੀ ਏ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤਿਓਂ ਲਿਆਨਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਠੀਕ ਹੈ। ਇਸ ਤਰੀਕੇ ਨਾਲ ਦੋਸਤੋ ਬੜਾ ਘੈਂਟ ਗਜ਼ਲ ਨੂੰ ਇਹ ਗਾ ਕੇ ਪੇਸ਼ ਕਰਦਾ ਹੈਗਾ, ਠੀਕ ਹੈ। ਅਤੇ ਦੁਨੀਆ ਨੇ ਵਸਦੀ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਅਤੇ ਉਲਝਿਆ ਨਾ ਕਰ, ਠੀਕ ਹੈ। ਸਹੀ ਗੱਲ ਹੈ, ਦੁਨੀਆ ਵਸਦੀ ਰਹਿੰਦੀ ਹੈ, ਆਪਾਂ ਨਹੀਂ ਹੋਵਾਂਗੇ ਦੁਨੀਆ ਨੇ ਫਿਰ ਵੀ ਵਸਦੇ ਰਹਿਣਾ ਗਾ, ਠੀਕ ਹੈ। ਤਾਂ ਇਹ ਕੁਝ ਇੰਪੋਰਟੈਂਟ ਗੱਲਾਂ ਨੇ ਦੋਸਤੋ। ਅੱਗੇ ਇਹ ਕੁਝ ਇਹਨਾਂ ਦੀਆਂ ਰਚਨਾਵਾਂ ਦੇ ਨਮੂਨੇ ਹੋਰ ਨੇ ਜੋ ਤੁਸੀਂ ਦੋਸਤੋ ਧਿਆਨ ਦੇ ਵਿੱਚ ਰੱਖਣੇ ਨੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਐਟ ਲਾਸਟ ਕੁਝ ਇਹਨਾਂ ਦੀਆਂ ਫੁੱਟਕਲ ਦੀਆਂ ਰਚਨਾਵਾਂ ਡਿਸਕਸ ਕਰ ਲੈਂਦੇ ਆਪਾਂ। ਜਿਵੇਂ ਇਹਨਾਂ ਨੇ ਕੁਝ ਵਾਰਤਕ ਪੁਸਤਕਾਂ ਵੀ ਲਿਖੀਆਂ ਨੇ, ਜਿਵੇਂ ਦੇਖੋ ਸੂਰਜ ਦੀਆਂ ਪੌੜੀਆਂ, ਇਹ ਬਾਤ ਇਨ ਨਿਰੀ ਇੰਨੀ ਹੀ ਨਹੀਂ, ਇਹ ਦੋ ਵਾਰਤਕ ਪੁਸਤਕਾਂ ਨੂੰ ਧਿਆਨ 'ਚ ਰੱਖੋਗੇ, ਠੀਕ ਹੈ। ਨਿਬੰਧ ਉਹ ਸ਼ਹਿਰ ਜਿੱਥੇ ਬਿਰਖ ਬਣਿਆ, ਪਟਿਆਲੇ ਦੀ ਗੱਲ ਕਰਦੇ, ਕਹਿੰਦਾ ਵੀ ਜਦੋਂ ਮੈਂ ਉੱਥੇ ਜਾਂਦਾ ਉਹ ਭੂਤ ਆਖਦਾ, ਕਹਿੰਦਾ ਵੀ ਜਿਹੜੇ ਪੜ੍ਹੇ ਲਿਖੇ ਨੇ, ਮਤਲਬ ਕਿ ਸਾਹਿਤਕਾਰ ਨੇ, ਕਹਿੰਦਾ ਆਲੇ ਦੁਆਲੇ ਇੱਦਾਂ ਘੁੰਮ ਰਹੇ ਨੇ ਵੀ ਇੱਦਾਂ ਲੱਗ ਰਿਹਾ ਵੀ ਜਿੱਦਾਂ ਉਹ ਭੂਤ ਬਣੇ ਹੋਏ ਨੇ ਸਾਹਿਤ ਪੜ੍ਹ ਪੜ੍ਹ ਕੇ, ਹੈ ਨਾ। ਤਾਂ ਉਹਨਾਂ ਦੀ ਗੱਲ ਉਹ ਕਰਦਾ, ਕਹਿੰਦਾ ਉਹ ਸ਼ਹਿਰ ਜਿੱਥੇ ਮੈਂ ਬਿਰਖ ਬਣਿਆ। ਐਲਬਮ ਹੈ ਇਹਨਾਂ ਦੀ ਇੱਕ ਬਿਰਖ ਜੋ ਸਾਜ਼ ਹੈ, ਠੀਕ ਹੈ। ਇੱਕ ਇਹਨਾਂ ਨੇ ਮਤਲਬ ਕਿ ਕੈਸਟ ਦੇ ਰੂਪ ਵਿੱਚ ਪੇਸ਼ ਕੀਤੀ ਇਹ, ਇਹਨੂੰ ਧਿਆਨ 'ਚ ਤੁਸੀਂ ਰੱਖੋਗੇ। ਇੱਕ ਫਿਲਮ ਦੇ ਲਈ ਇਹਨਾਂ ਨੇ ਡਾਇਲੋਗ ਲਿਖੇ ਨੇ ਸ਼ਹੀਦ ਊਧਮ ਸਿੰਘ ਦੇ ਲਈ, ਇਹਨੂੰ ਵੀ ਧਿਆਨ 'ਚ ਰੱਖੋਗੇ। ਅੱਗੇ ਨਾ ਜਦੋਂ ਪੇਪਰ ਸੈੱਟ ਕਰਨ ਵਾਲੇ ਨੂੰ ਤੁਹਾਡੇ ਤੋਂ ਬਦਲਾ ਲੈਣਾ ਹੋਵੇ, ਇੱਕ ਵਧੀਆ ਲੈਵਲ 'ਤੇ ਪੇਪਰ ਸੈੱਟ ਕਰਨਾ ਹੋਵੇ, ਤਾਂ ਕੁਝ ਅਨੁਵਾਦ ਪੁੱਛਦਾ ਹੈ, ਠੀਕ ਹੈ। ਸਵੇ ਸਪੇਨ ਦਾ ਇੱਕ ਨਾਟਕਕਾਰ ਹੈ ਲੋਰਕਾ, ਠੀਕ ਹੈ। ਲੋਰਕਾ ਦੇ ਨਾਟਕਾਂ ਦਾ ਅਨੁਵਾਦ ਕਰਦਾ ਸੁਰਜੀਤ ਪਾਤਰ, ਇੰਪੋਰਟੈਂਟ ਗੱਲ ਹੈ, ਧਿਆਨ 'ਚ ਰੱਖੋਗੇ। ਬਲੱਡ ਵੈਡਿੰਗ, ਠੀਕ ਹੈ, ਅੱਗ ਦੇ ਕਲੀਰੇ। ਸਈਓ ਨੀ ਮੈਂ ਅੰਤਹੀਨ ਤਰਕਾਲਾਂ ਜੀਰਵਾਂ ਦਾ ਨਾਟਕ, ਇਸ ਦਾ ਅਨੁਵਾਦ ਕਰਦਾ ਹੈ। ਹੁਕਮੀ ਦੀ ਹਵੇਲੀ ਦਾ ਅਨੁਵਾਦ ਕਰਦਾ ਹੈ, ਠੀਕ ਹੈ। ਇਹ ਨਾਮਾਂ ਨੂੰ ਧਿਆਨ 'ਚ ਤੁਸੀਂ ਜ਼ਰੂਰ ਰੱਖੋਗੇ। ਸ਼ਹਿਰ ਮੇਰੇ ਦੀ ਪਾਗਲ ਔਰਤ, ਇਸ ਦਾ ਵੀ ਅਨੁਵਾਦ ਕਰਦਾ ਇਹ। ਨਾਗਮੰਡਲ, ਇਹਨਾਂ ਦਾ ਵੀ ਇਹ ਅਨੁਵਾਦ ਦਾ ਕੰਮ ਕਰਦਾ ਹੈਗਾ। ਇਹ ਕੁਝ ਇਹਨਾਂ ਦੇ ਅਨੁਵਾਦ ਦੇ ਕੰਮ ਨੇ, ਇਹਨਾਂ ਨੂੰ ਵੀ ਤੁਸੀਂ ਦੋਸਤੋ ਧਿਆਨ 'ਚ ਰੱਖੋਗੇ, ਇੱਥੇ ਤੋਂ ਕੁਐਸਚਨ ਬਣ ਜਾਂਦਾ ਹੈਗਾ, ਠੀਕ ਹੈ ਦੋਸਤੋ। ਇਸ ਤਰੀਕੇ ਨਾਲ ਦੋਸਤੋ ਅੱਜ ਦੀ ਜਿਹੜੀ ਆਪਣੀ ਕਲਾਸ ਹੈ ਉਹ ਇੱਥੇ ਹੀ ਸਮਾਪਤ ਹੁੰਦੀ ਹੈ।